ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪੰਮੀ, ਨਾ, ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਨਾ ਨਾ, ਚੁੱਪ ਚੁੱਪ ਚੁੱਪ।
ਨਾ ਨਾ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਆ, ਰੋਣਾ ਨਹੀਂ ਆ,
ਅਸੀਂ ਲੈਣ ਆਏ ਨਾ, ਲੈਣ ਆਏ ਨਾ ਅਸੀਂ, ਲੈਣ ਆਏ ਪੁੱਤ, ਅਸੀਂ ਲੈਣ ਆਏ।
ਰੋਣਾ ਨਹੀਂ ਆ, ਰੋਣਾ ਨਹੀਂ ਆ।
ਚੁੱਪ ਚੁੱਪ।
ਰੋਣਾ ਨਹੀਂ, ਰੋਣਾ ਨਹੀਂ ਮੰਮੀ, ਰੋਣਾ ਨਹੀਂ।
ਬਸ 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 ਬਸ, ਆ ਜਾ, ਲੈਣ ਆਏ।
ਕੀ ਲੱਗਦੇ ਇਹ? ਕੀ ਲੱਗਦੇ ਆ?
ਚੁੱਪ ਚੁੱਪ, ਬੈਠ ਜਾ, ਬਹਿ ਜਾ।
ਅੱਛਾ।
ਬਸ ਬਸ।
ਰੋਣਾ ਨਹੀਂ, ਰੋਣਾ, ਰੋਣਾ ਰੋਣਾ ਨਹੀਂ ਮੇਰੀ ਭੈਣ।
ਰੋਣਾ ਨਹੀਂ, ਬਸ ਆ ਗਏ, ਆ ਗਏ ਅਸੀਂ, ਆ ਗਏ, ਬਸ ਬਸ ਬਸ। ਨਾ ਨਾ, ਨਹੀਂ ਰੋਣਾ। ਅਸੀਂ ਰਾਤ ਤੈਨੂੰ ਲੱਭਣ ਡਏ ਆ।
ਸਵੇਰ ਦੀ ਯਾਦ ਕਰਦੀ, ਮੈਨੂੰ ਪੁੱਛਦੀ ਆਏ ਨਹੀਂ ਗੇ, ਉਹ ਜਿੰਦਰ ਨਹੀਂ ਆਇਆ, ਜਿੰਦਰ ਨਹੀਂ ਆਈ।
ਚੁੱਪ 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 ਚੁੱਪ। ਆਵੇ ਸਾਰੇ ਆਏ ਵੀਰ।
ਜਿੰਦਰ ਕਿਹਨਾਂ ਦਾ ਨਾਮ ਆ? ਅੱਛਾ, ਤੁਹਾਡਾ ਨਾਮ ਆ। ਇਹ ਕੌਣ ਆਇਆ ਵਾ?
ਹਾਂ,
ਮਾਤਾ, ਕੌਣ ਆਇਆ ਵਾ?
ਨਾ ਨਾ, ਗੱਲ ਸੁਣ। ਚੁੱਪ ਚੁੱਪ ਚੁੱਪ।
ਚੱਲ ਚੁੱਪ ਕਰਕੇ ਦੱਸ, ਚੁੱਪ ਕਰਕੇ ਦੱਸ, ਚੁੱਪ ਕਰਕੇ ਦੱਸ।
ਕਿਸੇ ਨੇ ਨਹੀਂ ਕੱਢਿਆ, ਕਿਸੇ ਨੇ ਨਹੀਂ ਕੱਢਿਆ। ਚੁੱਪ। ਆਵੇ ਆਵੇ, ਪੁੱਛ ਉਹਨਾਂ ਕੋਈ ਕੋਈ ਚੱਲ ਨਹੀਂ ਵੇਖਿਆ, ਚੱਲ ਕੋਈ ਨਹੀਂ।
ਹਾਂ। ਡੈਡ ਹੋ ਗਈ। ਹਾਂ।
ਚੱਲ ਚੁੱਪ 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 ਚੁੱਪ, ਬਸ ਬਸ।
ਫੇਰ ਫੇਰ ਰੋਣ ਲੱਗ ਪਈ।
ਅਸੀਂ ਰਾਤੀ ਤਾਈਓ ਲੱਭਦੇ ਆ ਵੀ ਜਿੱਥੇ ਵੀ ਉਹ ਵੀ ਰੋਂਦੀ ਰਹਿਣਾ।
ਹੂੰ। ਕੀ ਲੱਗਦੀ ਮਾਤਾ ਜੀ, ਕੀ ਲੱਗਦੇ ਤੁਹਾਡੇ?
ਮੇਰੀ ਨਨਾਣ, ਸਾਡੀ ਨਨਾਣ।
ਤੁਹਾਡੀ ਨਨਾਣ ਵਾ।
ਹਾਂਜੀ, ਸਾਡੇ ਵੱਡੇ, ਸਾਡੇ ਪਰਿਵਾਰ ਤੋਂ ਵੱਡੇ
ਉਹ ਭਤੀਜਾ ਵਾ, ਤਿੰਨੇ ਭਰਾ ਵਾ, ਉਹ ਜਵਾਈ ਇਹਨਾਂ ਦਾ।
ਅੱਛਾ। ਅੱਛਾ, ਤਿੰਨੇ ਤਿੰਨੇ ਭਰਾ ਵਾ।
ਹਾਂਜੀ, ਤਿੰਨੇ ਭਰਾ ਆ, ਭਤੀਜਾ ਆ।
ਚੁੱਪ ਚੁੱਪ ਚੁੱਪ, ਸ਼ਾਂਤ ਸ਼ਾਂਤ ਹੋ ਜਾ, ਸ਼ਾਂਤ ਸ਼ਾਂਤ।
ਅੱਛਾ।
ਇਹ ਸਾਰਿਆਂ ਨੂੰ ਵੱਡੀ ਸਾਡੇ ਪਰਿਵਾਰ ਚ ਸਾਰੇ। ਨਹੀਂ ਨਹੀਂ, ਕੁਛ ਨਹੀਂ
ਅੱਛਾ, ਤੇ ਗਾ- ਗਾਇਬ ਕਦੋਂ ਦੀ ਹੋਈ ਮਾਤਾ ਇਹ?
ਕੱਲ ਹੀ ਆਂਦੀ।
ਇਹ ਨਾ ਜਦੋਂ ਮਹੱਲਾ ਨਹੀਂ ਖੇਡਦੇ,
ਰਾਤ ਰਾਤੀ ਰਾਤੀ।
ਹਾਂਜੀ।
ਉਦੋਂ ਨਾਲ ਹੀ ਆ ਗਈ ਕਿਤੇ।
ਅੱਛਾ।
ਆਈਆਂ ਨਾ ਅਸੀਂ, ਅਸੀਂ ਆ ਗਏ ਨਾ, ਅਸੀਂ ਆ ਗਏ ਨਾ ਲੈਣ।
ਚਲੋ, ਕਿੰਨੀ ਉਧਰੀ ਪਈ ਹੈ।
ਬੇਟਾ, ਲੱਭ ਲੈਣਾ ਤੈਨੂੰ ਅਸੀਂ, ਤੂੰ ਤੂੰ- ਤੈਨੂੰ ਲੱਭ ਲੈਣਾ। ਚੁੱਪ ਚੁੱਪ।
ਕਿਤੇ ਜੇਕਰ ਤੁਸੀਂ ਇਹਨਾਂ ਦੀ ਬਾਂਹ ਤੇ ਆਪਣਾ ਮੋਬਾਈਲ ਨੰਬਰ ਜਾਂ ਐਡਰੈਸ ਲਿਖਿਆ ਹੁੰਦਾ ਨਾ, ਤੇ ਸਿਰਫ ਪੰਜ ਮਿੰਟ ਲੱਗਣੇ ਸੀ ਮੈਨੂੰ ਤੁਹਾਡਾ ਘਰ ਲੱਭਣ ਤੇ।
ਹਾਂਜੀ ਹਾਂਜੀ ਹਾਂਜੀ। ਪਤਾ ਕੀ ਹੈ ਵੀਰ ਜੀ, ਦੇਖੋ
ਮੈਂ ਕਿਹਾ, ਮੈਂ ਕਿਹਾ ਵੀ ਤੇ ਇਹਨਾਂ ਦੇ
ਹਾਂ।
ਮੇਰੀ ਗੱਲ ਸੁਣੋ, ਕਦੀ ਨਹੀਂ ਇਹ ਕਿਤੇ ਗਈ, ਸਿੱਧੀ
ਬਾਂਹ ਤੇ ਲਿਖਾਓ।
ਹਾਂਜੀ।
ਗੱਲ ਮੈਂ ਤੁਹਾਨੂੰ ਦੱਸਾਂ, ਕਦੀ ਨਹੀਂ। ਸਿਰਫ ਐਰਕੀ ਪਹਿਲੀ ਵਾਰ ਇਹ ਇਸ ਤਰ੍ਹਾਂ ਹੋਇਆ ਸਾਡੇ ਨਾਲ ਚਾਂਸ।
ਹਾਂਜੀ। ਉਹ ਵੀ ਧੰਨਵਾਦ ਉਹ ਉਹਨਾਂ ਵੀਰਾਂ ਦਾ ਮੈਂ ਕਰਦਾ ਵਾਂ।
ਹਾਂਜੀ, ਬਹੁਤ ਬਹੁਤ ਅਸੀਂ
ਉਹ ਉੱਥੇ ਨਾ ਕਵੀਸ਼ਰ ਸਿੰਘ ਵਾ ਵੀਰੋ, ਸ਼ਾਇਦ ਵੀਡੀਓ ਤੁਸੀਂ ਵੇਖ ਹੀ ਲਈ ਹੋਣੀ ਹੈ ਨਾ, ਤੇ ਉਹਨਾਂ ਵੀਰਾਂ ਦਾ ਧਿਆਨ ਚਲੇ ਗਿਆ। ਜੇ ਉਹਨਾਂ ਦੇ ਵੀਰਾਂ ਦਾ ਧਿਆਨ ਨਾ ਜਾਂਦਾ ਤੇ ਪਤਾ ਨਹੀਂ ਵਿਚਾਰੀ ਨੇ ਰਾਤ ਕਿੱਥੇ ਰਹਿਣਾ ਸੀ ਵਿਚਾਰੀ ਨੇ।
ਹਾਂਜੀ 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 ਹਾਂਜੀ। ਅਸੀਂ ਵੀਰ ਇਹ ਨਹੀਂ, ਅਸੀਂ ਰਾਤ ਸਾਰੀ ਰਾਤ ਫਿਰਦੇ ਰਹੇ ਇਹਨੂੰ
ਅਸੀਂ ਸਾਰੀ
ਹਾਂ।
ਲੱਭਣ ਨੂੰ।
ਰਾਤ ਹੀ ਲੱਭਦੇ ਰਹੇ ਉੱਥੇ, ਖੂਹ
ਅਸੀਂ ਰਾਤ ਸਾਰੀ ਰਾਤ ਹੀ
ਹਾਂ।
ਤੇ ਵੀ ਗਏ ਆ, ਭੱਟ ਸਾਹਿਬ ਵੀ,
ਖੁਦ
ਅੱਛਾ।
ਅਸੀਂ ਉੱਧਰ ਨਹੀਂ ਗਏ
ਤੇ ਮਤਲਬ ਸੁੱਤੇ ਹੀ ਨਹੀਂ ਅਸੀਂ,
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ
ਅੱਛਾ।
ਰਿਪੋਰਟ ਵੀ ਕਰਾਈ ਉੱਧਰ।
ਕਰ ਜਾ। ਰੋਣਾ ਇੱਥੇ ਨਾ।
ਇਸ ਤਰ੍ਹਾਂ ਹੀ ਕਰਦੀ, ਘਰ ਵੀ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ, ਇਸ ਤਰ੍ਹਾਂ ਇਸ ਤਰ੍ਹਾਂ ਹੀ ਕਰਦੀ।
ਰੋਣਾ ਨਹੀਂ, ਰੋਣਾ ਨਹੀਂ, ਰੋਣਾ।
ਜੀ ਕਾਹਤੋਂ ਡਿਸਟਰਬ ਕਾਹਤੋਂ ਆਏ? ਮਤਲਬ ਕਿ ਜਮਾਂਦਰੂ ਆ ਕਿ ਜਾਂ ਬਾਅਦ ਚ ਹੋਈ ਸੀ?
ਹਾਂਜੀ ਹਾਂਜੀ, ਜਮਾਂਦਰੂ।
ਜਮਾਂਦਰੂ ਹੀ ਆ।
ਜਮਾਂਦਰੂ ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ, ਹਾਂਜੀ।
ਅੱਛਾ। ਚਲੋ।
ਚੁੱਪ ਕਰ ਜਾ, ਰੋਣਾ।
ਇਹਦੇ ਨਾਲ ਥੋੜੀ ਮੈਂਟਲੀ ਮੱਕੀ ਦਾ ਸੱਟ ਲੱਗੀ ਸੀ ਇਹਨੂੰ ਬਚਪਨ ਚ।
ਇਹ ਇਹ ਜੀਰੇ ਬਾਰੇ ਦੱਸ ਰਹੀ, ਇਹਨੇ ਪੱਟੀ ਨਹੀਂ ਬੋਲਿਆ, ਇਹਨੇ ਜੀਰਾ ਬੋਲਿਆ। ਉਹਦਾ ਕੋਈ ਨਾਂ ਦੱਸਦੀ ਆਪਣਾ ਨਾਂ?
ਮਾਤਾ ਜੀ ਕਹਿੰਦੇ ਵੀ ਜੀਰੇ ਲਾਗੋਂ।
ਜੀਰੇ ਲਾਗੋ।
ਇੰਨਾ ਵਜਨ ਬਸ ਮਾਤਾ ਜੀ ਨੇ ਆਖਿਆ ਵਾ।
ਤੇਰਾਂ ਕੁ ਸਾਲਾਂ ਦੀ ਸੀ ਨਾ।
ਅੱਛਾ। ਅੱਛਾ।
ਅੱਛਾ ਅੱਛਾ।
ਅਸੀਂ ਆਪਣੇ ਫਿਰ ਘਰੇ ਲੈ ਆਂਦਾ।
ਜੀਰੇ ਉਧਰ ਮਤਲਬ ਸਹੁਰਾ ਪਰਿਵਾਰ ਉਧਰ।
ਸਹੁਰਾ ਪਰਿਵਾਰ ਸੀ, ਹਾਂਜੀ। ਇਹਦਾ ਕਦੋਂ ਸਾਨੂੰ ਪਤਾ, ਹੁਣ ਸਾਨੂੰ ਪਤਾ ਵੀ ਹੈਗੇ ਕਿ ਨਹੀਂ ਹੈਗੇ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ।
ਅੱਛਾ, ਓਕੇ।
ਸਾਡੇ ਛੱਬੀ ਸਾਲ ਸਾਡੇ ਵਿਆਹ ਨੂੰ ਹੋ ਗਏ, ਛੱਬੀ ਸਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੁਣ ਇਹ ਬੇਨਤੀ ਹੈ ਕਿ ਸਵੇਰੇ ਇੱਦਾਂ ਮਤਲਬ ਕਿ ਮੈਂ ਪੰਜ ਸੌ ਰੁਪਈਆ ਉਹਨੇ ਲੈਣਾ ਵਾ। ਆਪਣਾ ਮੋਬਾਈਲ ਨੰਬਰ ਇੱਥੇ ਲਿਖਾਇਓ, ਜ਼ਿਆਦਾ ਨਹੀਂ, ਇੱਥੇ ਕੁ।
ਅੱਛਾ, ਠੀਕ, ਹਾਂਜੀ।
ਆਪਣਾ ਮੋਬਾਈਲ ਨੰਬਰ, ਆਪਣਾ ਐਡਰੈਸ ਇਹ ਜ਼ਰੂਰ ਲਿਖਵਾਇਓ, ਕਿਉਂਕਿ ਰੱਬ ਨਾ ਕਰੇ ਅੱਜ ਤੇ ਆ ਗਈ ਹੈ ਸਾਡੇ ਕੋਲ।
ਕੋਈ ਨਹੀਂ ਨਾ ਉਹਨਾਂ ਵਾ।
ਮੈਂ ਅੱਜ ਨਾ ਗੁੱਜਰਾਂ ਤੋਂ ਕੋਈ ਬੰਦਾ ਛਡਾਉਣ ਜਾਣੇ ਸੀਗੇ, ਇਹੋ ਜਿਹਿਆਂ ਨੂੰ ਗੁੱਜਰ ਬਹੁਤ ਲੈ ਲੈਂਦੇ ਆ। ਆਹ ਵੇਖੋ ਬੰਦੇ ਦਾ ਪੈਣ ਦਾ ਵੇਖੋ ਜੁਗਾੜ ਵੇਖ ਲਓ, ਥੱਲੇ ਪਰਾਲੀ ਵਿਛਾਈ ਤੇ ਡੰਗਰਾਂ ਦੇ ਵਿੱਚ ਹੀ ਪੈਂਦਾ। ਵੀਰੇ ਆਹ ਵੇਖ ਲੈ ਹਾਲਾਤ ਵੇਖ ਲੈ ਇਹਦੇ।
ਉਹੀ ਨਾ ਉਹਨਾਂ ਨੇ ਤੁਹਾਨੂੰ ਪਤਾ ਕੰਮ ਹੀ
ਉਹਨਾਂ ਕੰਮ ਕਰਵਾਉਣਾ। ਕੱਲ ਜਿਹੜਾ ਅਸੀਂ ਇੱਕ ਭਗਤ ਲੈ ਕੇ ਆਂਦਾ, ਕੱਲ ਇੱਕ ਦੁਪਹਿਰੇ ਲੈ ਕੇ ਆਂਦਾ, ਉਹ ਤੁਹਾਡੇ ਵਰਗੇ ਕਿਸੇ ਵੀਰ ਨੇ ਆਪਣੇ ਮਤਲਬ ਕਿ ਧਿਆਨ 'ਚ ਲੈ ਕੇ ਤੇ ਉਹਨੂੰ ਫੜ ਲਿਆ ਤੇ ਉਹਨੂੰ ਗੁੱਜਰ ਉਹਦੇ ਤੋਂ ਖੋਹਣ ਡਏ ਸੀਗੇ ਵੀ ਸਾਨੂੰ ਦੇ ਦੇ। ਅੱਛਾ
ਚੜਾ ਲੈਂਦੇ ਤੇ ਉੱਤਰ ਜਾਂਦੇ, ਮੈਨੂੰ ਨਹੀਂ ਪਤਾ। ਮੈਂ ਫਿਰ ਇਹਨਾਂ ਦਾ
ਲੈਂਦਾ ਉਹ ਆ ਵੀਰੇ, ਆ ਵੀਰੇ ਆ ਜਾ,
ਉੱਤਰ ਕੇ ਨਾ ਫੇਰ ਉੱਤਰ ਕੇ ਨਾ ਫੇਰ।
ਦੇ ਦੋ ਵੀਰ ਜੀ ਨੂੰ, ਇਹਨੂੰ ਲੈ ਆਓ, ਇੱਥੇ ਲੈ ਆਓ।
ਬਸ ਬਸ, ਆਪਾਂ ਲੈ ਜਾਣਾ ਤੇਰੇ ਘਰੇ।
ਹਾਂਜੀ ਬਾਬੇ ਬਹੁਤ ਕੰਮ ਕਰਾਉਂਦੇ ਆ।
ਚੁੱਪ, ਬਸ ਚੁੱਪ।
ਹਾਂ ਬਹੁਤ ਕਰਾਉਂਦੇ ਕੰਮ।
ਮੈਂ ਵੇਖੀਆਂ ਤੁਹਾਡੀਆਂ ਵੀਡੀਓ ਫੇਸਬੁੱਕ ਤੇ, ਮੈਨੂੰ ਪਤਾ ਤੁਸੀਂ।
ਚਲ ਧੰਨਵਾਦ।
ਤੈਨੂੰ ਸੂਟ ਹੀ ਲੈ ਦਾਂਗੇ ਤੈਨੂੰ।
ਪੱਟੀ ਕਿੱਥੇ ਰਹਿੰਦੇ ਆਪਾਂ?
ਆ ਮੈਂ ਰਹਿਣਾ ਚੌਂਕ 'ਚ, ਆਪਣੇ ਗੁਰੂ ਰਾਮਦਾਸ ਕਲੋਨੀ ਹੈ ਨਾ ਫਾਟਕ ਤੇ, ਉਹ ਗਲੀ ਦੇ ਵਿੱਚ ਰਹਿਣਾ।
ਹਾਂਜੀ
ਇਹ ਚੁਬਾਰਾ ਸਾਹਿਬ ਗੁਰਦੁਆਰਾ ਸੁਣਿਆ ਤੁਸੀਂ?
ਹਾਂਜੀ
ਤਾਜ਼ੀਆਂ ਵਾਲਾ ਚੌਂਕ ਦੇ ਲਾਗੇ।
ਉਹਨਾਂ ਦੇ ਬਿਲਕੁਲ ਸਾਹਮਣੇ ਘਰ ਇਹਨਾਂ ਦੇ ਤਿੰਨੇ।
ਹਾਂਜੀ। ਮੈਂ ਵੀਡੀਓ ਪਾਈ ਆ ਲਗਭਗ ਕੋਈ ਦੋ ਕੁ ਵਜੇ ਪਾਈ ਹੋਣੀ ਅੱਜ, ਦੋ ਢਾਈ ਵਜੇ, ਤੇ ਦੋ ਢਾਈ ਵਜੇ ਵੀਡੀਓ ਪਾਈ ਤੇ ਪੰਜਾਂ ਮਿੰਟਾਂ ਬਾਅਦ ਮੈਨੂੰ ਮਤਲਬ ਕਿ ਫੋਨ ਆ ਗਿਆ ਸੀ ਵੀਰ ਦਾ ਕਿ ਵੀਰ ਜੀ ਜਿਹੜੀ ਤੁਸੀਂ ਵੀਡੀਓ ਪਾਈ ਜੇ ਨਾ ਉਹ ਭੈਣ ਪੱਟੀ ਤੋਂ ਆ।
ਹਾਂਜੀ, ਪੰਜ ਵਜੇ ਗਈ ਸਾਡੇ ਕੋਲ।
ਹੈਲੋ ਹੈਲੋ, ਹਾਂਜੀ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ। ਤੇ ਪਾਤਸ਼ਾਹ, ਮੈਂ ਵੀਡੀਓ ਵੇਖੀ ਸੀ ਆਹ ਜਿਹੜੀ ਤੁਸੀਂ ਪਾਈ ਸੀ ਆਪਣੀ ਕੱਲ ਦੀ। ਹਾਂ, ਕਿਹੜੀ ਵਿੱਚ? ਇਹ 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 ਬੀਬੀ ਹੈਗੀ ਆ ਪੱਟੀ ਸ਼ਹਿਰ ਦੀ। ਓਕੇ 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 ਜੀ। ਹਾਂਜੀ ਹਾਂਜੀ, ਲੱਗਾ ਘਰ ਇਹਦਾ ਚੱਲਦਾ ਹੀ ਨਹੀਂ ਜੀ। ਅਜੇ ਮੈਂ ਪਾਈ ਵੀਡੀਓ ਪਾਈ ਨੂੰ ਅਜੇ ਪੰਜ ਕੁ ਮਿੰਟ ਹੀ ਹੋਏ, ਪੰਜ ਦਸ ਮਿੰਟ। ਇਹ ਨਾ ਪੱਟੀ ਚੁਬਾਰਾ ਸਾਹਿਬ ਗੁਰਦੁਆਰੇ ਦੇ ਨਾਲ ਇਹਨਾਂ ਦਾ ਘਰ ਆ। ਦੋ ਭਰਾ ਨੇ, ਮਿਸਤਰੀ ਮਿਸਤਰੀ ਦਾ ਕੰਮ ਕਰਦੇ ਆ। ਓਕੇ। ਆਪ ਜੀ ਬੇਨਤੀ ਹੈ ਕਿ ਮੈਨੂੰ ਕਿਸੇ ਦਾ ਵੀ ਨੰਬਰ ਲੈ ਦਿਓ, ਲੱਗ ਕਿਸੇ ਦਾ ਵੀ ਲੈ ਦਿਓ ਜਿਹੜਾ ਆਪਾਂ ਉਹਨਾਂ ਦੇ ਘਰ ਪਹੁੰਚ ਸਕੀਏ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਕੋਈ ਉਹਨਾਂ ਦਾ ਮੋਬਾਈਲ ਨੰਬਰ ਕੋਈ ਐਡਰੈਸ ਦਿਓ, ਤੇ ਉਹ ਮੈਨੂੰ ਕਹਿੰਦੇ ਵੀ ਤੁਹਾਨੂੰ ਆਪ ਫੋਨ ਆਊਗਾ। ਮੇਰੇ ਹਿਸਾਬ ਨਾਲ ਅੱਧੇ ਘੰਟੇ ਕੇ ਵਿੱਚ ਵਿੱਚ ਤੁਹਾਡਾ ਫੋਨ ਆ ਗਿਆ ਮੈਨੂੰ।
ਇਹ ਨਾ ਉਹ ਕਾਕਾ ਮਤਲਬ ਉਹ ਗਿਆ ਵਾ
ਬਾਬਿਆਂ ਵੀ ਅਨਾਉਂਸਮੈਂਟ
ਜੀ
ਗਿਆ ਨਾ ਮੁੰਡਾ।
ਕਰਾਈ ਸੋਹਰ ਸਿੰਘ ਸਤਨਾਮੀ ਸਾਰੇ ਕਿਤੇ।
ਅੱਛਾ
ਬਾਬਿਆਂ ਨੇ ਜੇ ਤੇ ਸੇਵਾ ਨਾਲ ਟਰਾਲੀ ਤੇ ਚੜ ਗਈ ਉਹ ਫਿਰ ਤੇ ਆਜੂ, ਕੋਈ ਚੱਕਰ ਨਹੀਂ, ਪਰ ਜੇ ਕੋਈ ਲੈ ਨਾ ਗਿਆ ਹੋਵੇ
ਅੱਛਾ।
ਤਾਂ ਸਾਡੇ ਦਿਮਾਗ 'ਚ ਇਹ ਟੈਨਸ਼ਨ ਬੈਠੀ ਰਹੀ ਨਾ ਸਾਰੀ ਰਾਤ ਅਸੀਂ।
ਬਾਂਹ ਫੜ ਕੇ। ਬਾਬਾ ਦਾਸ ਹੋਣਾ ਵੀ ਸਵੇਰੇ ਗਿਆ ਸੀ।
ਅਸੀਂ ਬਾਬਾ ਜੀ ਅਵਤਾਰ ਸਿੰਘ ਸੁੱਤੇ, ਬਾਬਾ ਜੀ ਕਹਿੰਦੇ ਵੀ ਮਿਲ ਤੇ
ਬਾਬਾ ਜੀ ਕਹਿੰਦੇ
ਬਾਬਾ ਜੀ ਕਹਿੰਦੇ ਵੀ ਕਿਤੇ
ਜਾਊਗੀ, ਜੇ
ਹਾਂਜੀ।
ਜਾਣ ਵਾਲੀ ਨਹੀਂ ਉਸ ਤਰ੍ਹਾਂ, ਇਹ ਛੋਟੀ ਹੁੰਦੀ ਜਾਂ ਸਾਹਿਬ ਜਾਂਦੀ ਰਹੀ।
ਅਸੀਂ ਜਾਣ ਵਾਲੀ ਕਿਤੇ ਨਹੀਂ ਹੈ, ਮਿਲੇਗੀ ਜ਼ਰੂਰ ਤੁਹਾਨੂੰ, ਪਰ ਕੁਛ ਵੀ ਕਹਿ ਵੀ ਨਹੀਂ ਸਕਦੇ।
ਅੱਛਾ
ਮਤਲਬ ਕਿ ਦੋ ਬਚਨ ਉਹਨਾਂ ਦੇ ਸੀ, ਕਹਿੰਦੇ ਵੀ ਲੱਭ ਜਾਊਗੀ, ਇੱਥੇ ਕਿਤੇ ਹੋਈ ਤੇ ਤੁਹਾਨੂੰ ਜ਼ਰੂਰ ਲੱਭ ਜੂਗੀ,
ਅੱਛਾ ਅੱਛਾ
ਗਵਾਚੀ ਨਹੀਂ ਆ,
ਵੀ
ਗਵਾਚੀ ਨਹੀਂ।
ਗਵਾਚੀ ਨਹੀਂ, ਕਿਸੇ ਕੋਈ ਲੈ ਗਿਆ।
ਕੋਈ ਬਾਂਹ ਫੜ ਕੇ ਨਾ ਲੈ ਗਿਆ ਹੋਵੇ।
ਇਹਨਾਂ ਨੇ ਇੰਨੀ ਗੱਲ ਕਹੀ, ਗਵਾਚੀ ਨਹੀਂ, ਲੈ ਗਿਆ।
ਫਿਰ ਹੈਗੇ ਨਾ ਸਾਧੂ।
ਏਦਾਂ ਕਿਹਾ ਬਸ, ਹੋਰ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਉਹ ਤੇ ਨਿੱਕੇ ਹੁੰਦੇ ਜਾਂਦੀ, ਛੋਟੀ ਹੁੰਦੀ ਜਾਂਦੀ ਰਹੀ ਆ ਤੇ ਭੱਟ ਸਾਹਿਬ
ਬਸ ਮਹਾਰਾਜ ਦੀ ਕਿਰਪਾ ਨਾਲ ਅਸੀਂ ਨਾ ਸਵੇਰ ਦੇ ਅਸੀਂ ਵੀਰ ਵੀਰ ਜੀ ਸਵੇਰ ਦੇ ਹੀ ਬਾਬਾ
ਬਸ।
ਜੋ ਨਿੱਕੀ ਹੁੰਦੀ।
ਜੀ ਦੇ ਭੱਟ ਸਾਹਿਬ ਪਤਾ ਨਹੀਂ ਕਿੰਨੇ ਚੱਕਰ ਮਾਰੇ।
ਉਹ ਕਹਿੰਦੇ ਵੀ ਅਸੀਂ ਜਦੋਂ ਉੱਥੇ ਬੈਠੇ ਹਨਾ ਦਲ 'ਚ, ਸਾਡੇ ਸਾਹਮਣੇ
ਹਾਂਜੀ ਹਾਂਜੀ।
ਉੱਥੇ ਹੀ ਉੱਥੇ ਸਾਹਮਣੇ ਸੀ ਉਹਨਾਂ ਦੇ।
ਬੈਠੇ ਉਹ ਕਹਿੰਦੇ ਮੈਂ ਵੇਖਿਆ ਖੂਹ ਤੇ ਆਪ ਬੈਠੇ ਵੇਖਿਆ।
ਬਾਬੇ ਉੱਥੇ ਸੇਵਾ ਬਹੁਤ ਕਰਦੀ ਹੈ, ਭੱਟ ਸਾਹਿਬ ਬਹੁਤ ਸੇਵਾ ਕਰਦੀ, ਬੈਠੀ ਰਹਿੰਦੀ ਉੱਥੇ, ਬਸ ਕੁਛ ਨਹੀਂ ਕੁਛ ਲਾ ਦਿੰਦਾ।
ਤੇ ਕਹਿੰਦੇ ਉਹ ਭਗਤ ਨਹੀਂ ਆ, ਗੁਰੂ ਦੀ ਭਗਤਣੀ ਆ, ਕੋਈ ਨਹੀਂ ਆਪਾਂ ਰਲ ਮਿਲ ਕੇ ਲੱਭਦੇ ਆ।
ਰੋਣਾ ਨਹੀਂ ਆ।
ਉਹਨਾਂ ਨੇ ਇਹ ਜਿਹੜੀ ਗੱਲ ਕਹੀ, ਉਹਨਾਂ ਕਿ ਲੱਭਦੇ ਆਪਾਂ।
ਉਹਨਾਂ ਸਾਰੇ ਫੋਨ ਆਪਣੇ ਸੁਰ ਸਿੰਘ ਨੂੰ ਫੋਨ ਕਰ ਦਿੱਤੇ ਵੀ ਤੁਹਾਡੇ ਵੀਰ ਦੇ ਬੀਬੀਆਂ ਲੱਭਦੇ ਵੀ ਚਲੇ ਗਈ ਉੱਥੇ।
ਸੁਰ ਸਿੰਘ ਮਿੰਟੋ ਮਿੰਟੀ ਫੋਨ ਕੀਤੇ ਉਹਨਾਂ
ਹੋਰ ਸਿੰਘ ਸਾਡਾ ਤੇ ਜਾਣਦੇ ਬਾਬੇ ਵਾਧੂ ਤੇ ਜਾਣਦੇ, ਉਹਨਾਂ ਨੇ ਫੋਨ ਕਰਤਾ ਚਲੋ ਉਹਦੇ ਇੱਥੇ ਨਹੀਂ ਆਈ ਅਜੇ ਉਹਦੇ।
ਮਿੰਟੋ ਮਿੰਟ ਹੀ ਫੋਨ ਪਹੁੰਚ ਗਏ ਸਾਰੇ। ਸਾਰੇ ਸੁਰ ਸਿੰਘ ਵਾਲੇ ਵੀ ਇਹਨੂੰ ਜਾਣਦੇ ਆ, ਕਿ ਜਿਹੜੀ ਸੰਗਤ ਪਿੰਡਾਂ ਤੋਂ ਜਾਂਦੀ ਨਾ, ਸਾਰੀ ਇਹਨੂੰ ਜਾਣਦੀ, ਕਿਉਂਕਿ ਰਹਿੰਦੀ ਉੱਥੇ ਥੋੜਾ ਜਿਹਾ।
ਮਿੰਟੋ ਮਿੰਟੀ। ਸੁਰ ਸਿੰਘ ਉਹਨਾਂ ਨੇ ਕਿਹਾ ਵੀ ਸੁਰ ਸਿੰਘ ਹੋਈ ਫੇਰ ਆ ਜੂਗੀ, ਮਤਲਬ ਕਿ ਲੱਭ
ਇਹ ਤਾਂ ਨਿੱਕੀ ਜਿਹੀ ਹੁੰਦੀ ਬਾਬਾ ਜੀ ਦੱਸਦੇ।
ਬੜੇ ਫੋਨ ਆਏ ਮੈਨੂੰ। ਹੁਣ ਮੈਂ ਜਿੰਨਾ ਚਿਰ ਆ ਵੀਡੀਓ ਨਾ ਨਾ ਪਾਈ, ਓਨਾ ਚਿਰ ਫੋਨ ਆਉਣੋਂ ਨਹੀਂ ਹਟਣੇ ਮੈਨੂੰ।
ਹਾਂਜੀ।
ਜੀ।
ਬੱਬਲ ਜੀ, ਮੈਂ ਵੀਡੀਓ ਦੇਖ ਰਹੀ ਸੀ ਇੰਸਟਾਗ੍ਰਾਮ ਤੇ ਤੁਹਾਡੀ।
ਹਾਂਜੀ।
ਉਹ ਬੀਬੀ ਜਿਹੜੇ ਤੁਸੀਂ ਮੋੜ ਤੋਂ, ਪੱਟੀ ਮੋੜ ਤੋਂ ਲਏ ਨਾ।
ਹਾਂਜੀ ਭੈਣੇ, ਲੱਭ ਗਿਆ ਪਰਿਵਾਰ ਉਹਨਾਂ ਦਾ, ਲੈ ਗਏ ਆ।
ਉਹ ਹਾਂ, ਓਕੇ ਓਕੇ, ਮੈਂ ਉਹੀ ਤੁਹਾਡੇ ਨਾਲ ਗੱਲ ਕਰਨੀ ਸੀਗੀ। ਉਹ ਪੱਟੀ ਦੇ ਹੀ ਨੇ, ਕਾਜ਼ੀਆਂ ਵਾਲੇ ਚੌਂਕ ਦੇ ਵਿੱਚ।
Thank you ਤੁਹਾਡਾ।
ਹਾਂ, ਠੀਕ।
ਹਾਂਜੀ, ਕੀ ਲੱਗਦੀ ਭੈਣ ਤੁਹਾਡੇ, ਕੀ ਲੱਗਦੇ?
ਅਸੀਂ
ਸਾਡੀ ਨਨਾਣ ਆ
ਅੱਛਾ,
ਭਰਜਾਈਆਂ ਹੀ ਆ ਤਿੰਨੇ।
ਭਰਜਾਈ।
ਭਰਜਾਈਆਂ ਤਿੰਨੇ ਭਰਜਾਈਆਂ ਆ।
ਭਰਜਾਈਆਂ ਤੇ ਨੇ। ਵੇਖ ਲਓ ਸੰਗਤ ਜੀ, ਵੇਖ ਲਓ ਆ, ਬਹੁਤ ਬਹੁਤ ਧੰਨਵਾਦ ਮੈਂ ਕਰਦਾ ਇਹਨਾਂ ਵੀਰਾਂ ਦਾ ਵੀ ਅੱਜ ਕੱਲ ਜਿੱਥੇ ਲੋਕ ਮਾੜੇ ਆ, ਉੱਥੇ ਚੰਗੇ ਵੀ ਹੈਗੇ ਆ ਵੀਰ ਜੀ। ਹੁਣ ਮੇਰੇ ਕੋਲ ਮਾਵਾਂ ਵਾ, ਇੱਥੇ ਬੈਠੀ ਹੋਣੀ ਮਾਂ, ਮੈਂ ਅੰਮ੍ਰਿਤਸਰੋਂ ਲੈ ਕੇ ਆਂਦਾ ਸੀ ਉਹਨੂੰ ਇੰਡੀਆ ਗੇਟ ਤੋਂ। ਮਾਂ ਕੀ ਨਾਂ ਕੀ ਮਾਤਾ? ਰਜਿੰਦਰ ਕੌਰ।
ਹਾਂ।
ਕਿਹੜੇ ਪਿੰਡ ਦੱਸਿਆ ਸੀ? ਤੇ ਇੱਥੇ ਕਿੱਦਾਂ ਆ ਗਏ ਜੀ?
ਤੇ ਜਦੋਂ ਉਹਨਾਂ ਘਰੋਂ ਕੱਢਤਾ, ਉਹ ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ, ਧੱਕੇ ਖਾਓ।
ਨੂੰ ਇੱਕ ਵੇਲੇ ਦਾ ਟਾਈਮ ਹੋਣਾ ਵਾ, ਮੈਂ ਇਸ ਵੇਲੇ ਲੈ ਕੇ ਆਇਆ ਉਹਨੂੰ। ਮੈਂ ਮਾਤਾ ਨੂੰ ਪੁੱਛਿਆ ਤੇਰਾ ਐਡਰੈਸ ਕੀ ਹੈ, ਤੇ ਉਹਨੇ ਦੱਸ ਦਿੱਤਾ ਕਿ ਮੇਰਾ ਫਿੱਲੋ ਕੇ ਪਿੰਡ ਆ, ਫਿੱਲੋ ਕੇ ਆਪਣੇ ਨਾਲ ਹੀ ਆ। ਅੱਛਾ, ਤੇ ਵਿਆਹ ਕਿੱਥੇ ਜੇ?
ਫੈਲੋ ਕੀ।
ਹੈਂ?
ਫੈਲੋ ਕੀ।
ਫਿੱਲੋ ਕੇ ਕਿੱਥੇ?
ਉਹ ਗੁਰੂ ਕੇ ਬਾਗ ਖਡੂਰ ਸਾਹਿਬ।
ਫਿੱਲੋ ਕੇ ਇੱਕ ਦਿਨ ਨੌਸ਼ਹਿਰੇ ਦੇ ਕੋਲ ਆ।
ਹਾਂ, ਉਹੀ ਆ।
ਮਾਂ ਹਜੇ ਤੱਕ ਮੇਰੇ ਕੋਲ ਆ। ਉਹਦੇ ਤਿੰਨ ਮੁੰਡੇ, ਤਿੰਨੇ ਵਿਆਹੁਣ ਵਾਲੇ ਜਵਾਨ ਆ, ਆ ਵੀਰ ਵਾਂਗੂ ਹੋਣੇ, ਇਹਨਾਂ ਵਾਂਗੂ ਵਿਆਹੁਣ ਵਾਲੇ ਤਿੰਨੇ ਜਵਾਨ। ਫੇਲੋ ਕਿ ਮੇਰੀ ਮਾਸੀ ਆ, ਮੈਂ ਮਾਸੀ ਦੇ ਮੁੰਡੇ ਨੂੰ ਫੋਨ ਲਾਇਆ ਕਿ ਆ ਆ ਮਾਂ ਵੇਖੋ ਤੁਹਾਡੇ ਪਿੰਡ ਦੀ ਆ। ਮੈਂ ਫੋਟੋ ਭੇਜੀ, ਫੋਟੋ ਵੇਖਿਓ, ਫੋਟੋ ਤੋਂ ਪਛਾਣਿਓ ਭਲਾ।
ਆ ਏਦਾਂ ਪਤਾ ਨਹੀਂ ਲੱਗਦਾ, ਮੈਂ ਫੋਟੋ ਬਿਨਾਂ ਭਲਾ ਮੈਂ ਪਾਉਣਾ ਪਿੰਡ ਭਲਾ ਕੇ ਨੂੰ ਪੁੱਛਣਾ ਭਲਾ ਵੀ ਇਹ ਜੇ ਨਾ ਮੈਨੂੰ ਪਤਾ ਲੱਗ।
ਆ ਫੋਟੋ ਵੇਖੋ, ਪਿੰਡ ਦਾ ਬੰਦਾ ਤੁਹਾਨੂੰ ਪਤਾ ਫੋਟੋ ਵੇਖ ਕੇ ਪਛਾਣ ਹੀ ਜਾਂਦਾ।
ਆ ਠੀਕ, ਮੈਂ ਵੀ ਨਾ ਭਲਾ।
ਹੂੰ ਕਹਿੰਦਾ ਹਾਂ ਮੇਰੇ ਪਿੰਡ ਦੀ ਆ। ਤੇ ਮੈਂ ਕਿਹਾ ਜਾ ਕੇ ਤੇ ਪਰਿਵਾਰ ਨਾਲ ਗੱਲ ਕਰਾ। ਮੁੰਡਿਆਂ ਨਾਲ ਗੱਲ ਕਰਾਈ। ਮੈਂ ਕਿਹਾ ਤੁਹਾਡੀ ਮਾਂ ਮੈਂ ਆਪਣੇ ਕੋਲ ਲੈ ਆਵਾਂ, ਇਸ ਆਸ਼ਰਮ ਦੇ ਵਿੱਚ ਆ ਲੈਂਦੀ ਆ, ਤੇ ਸਵੇਰੇ ਆਣ ਕੇ ਆਪਣੀ ਮਾਂ ਨੂੰ ਲੈ ਜਿਓ। ਭਾਜੀ ਦੋ ਮਹੀਨੇ ਵੇਟ ਕੀਤੀ, ਲੈਣ ਨਹੀਂ ਆਈ। ਲੈਣ ਗਿਆ ਨਾ, ਫੋਨ ਤੱਕ ਨਹੀਂ ਲਾਇਆ। ਦੋਵਾਂ ਮਹੀਨਿਆਂ ਬਾਅਦ ਮਾਤਾ ਜੀ ਮੈਂ ਉੱਥੇ ਛੱਡਣ ਗਿਆ, ਘਰੇ ਛੱਡਣ ਗਿਆ, ਘਰੇ ਗਈ ਨੂੰ ਨਹੀਂ ਰੱਖਿਆ।
ਅਸੀਂ ਤੇ ਲਿਆਉਂਦੇ, ਅਸੀਂ ਤੇ ਲੱਭ ਕੇ ਲਿਆਉਂਦੇ ਆ।
ਹਾਂ, ਨਹੀਂ ਮਾਤਾ ਜੀ, ਨਹੀਂ
ਆ ਸਾਡੇ ਗੁਆਂਢ ਵਾ, ਇਹਨੂੰ ਪੁੱਛ ਲਾ।
ਨਹੀਂ ਮਾਤਾ ਜੀ, ਇਹ ਗੱਲ ਤੁਹਾਡੀ ਝੂਠੀ ਜੇ। ਮੈਂ ਤਾਂ ਤੁਸੀਂ ਲੱਭ ਲੱਭ ਕੇ ਲਿਆਉਂਦੇ ਜੇ। ਤਿੰਨ ਮਹੀਨੇ ਹੋ ਗਏ ਮਾਤਾ ਮੇਰੇ ਕੋਲ ਆ। ਵੀਰ ਜੀ ਹੁਣਾਂ ਮੇਰੇ ਮਾਸੀ ਜੀ ਦੇ ਪੁੱਤਰ ਆਏ, ਮੇਰੇ ਭਰਾ ਵਾ, ਇਹਨਾਂ ਦੇ ਥਰੂ ਮੈਂ ਤਿੰਨ ਮਹੀਨੇ ਹੋ ਗਏ ਘਰੇ ਸੁਣਾ ਘੱਲੇ ਨੂੰ ਕਿ ਮਾਤਾ ਤੁਹਾਡੀ ਮੈਨੂੰ ਅੰਮ੍ਰਿਤਸਰੋਂ ਮਿਲੀ ਆ ਤੇ ਮੈਂ ਇਹ- ਇਹ ਲੈ ਕੇ ਆਉਣ ਡਿਆ ਵਾਂ ਤੁਹਾਨੂੰ। ਤੇ ਲੈ ਕੇ ਮੈਂ ਮਾਤਾ ਨੂੰ ਆਸ਼ਰਮ 'ਚ ਚਲੇ ਗਿਆ ਵਾਂ। ਵੀਰ ਜੀ ਹੁਣਾਂ ਦੱਸਦਾ ਕਿ ਮੈਂ ਮਾਤਾ ਆਸ਼ਰਮ 'ਚ ਲੈ ਆਂਦੀ ਆ। ਮੈਂ ਤਿੰਨ ਮਹੀਨੇ ਹੋ ਗਏ ਉਡੀਕ ਕਰਨ ਡਿਆ, ਲੈਣ ਤੇ ਕੀ ਹੋਣਾ, ਅਜੇ ਤੱਕ ਇੱਕ ਫੋਨ ਤੱਕ ਨਹੀਂ ਆਇਆ ਇਹਨਾਂ ਦਾ। ਤੇ ਹਾਂ ਬੇਟਾ।
ਇਹ ਇਹਨਾਂ ਦਾ ਛੋਟਾ ਬੇਟਾ ਹੈ ਜੀ।
ਹਾਂਜੀ, ਇਹੋ ਹੀ।
ਆ ਜਾ ਪੁੱਤ, ਬਹਿ ਜਾ ਇੱਥੇ, ਮੰਮੀ ਲਾਗੇ ਬਹਿ ਜਾ, ਇੱਥੇ ਬਹਿ ਜਾ। ਇਹ ਛੋਟਾ ਬੇਟਾ ਜੀ।
ਵੇਖ ਲੋ ਗੁਰਾ, ਤੇਰੀ ਮਾਂ ਵਾ, ਉਹਨੂੰ ਮੈਲਾ ਮਾੜਾ ਮੋਟਾ ਉਹਨੂੰ ਜੱਫੀ ਪਾ ਲਾ, ਉਹਨੂੰ ਹੱਥ ਪੈਰੀ ਹੱਥ ਲਾ ਲਾ। ਯਾਰ ਕਿਹੋ ਜਿਹੇ ਬੰਦੇ ਹੋ ਗਏ ਆਪਾਂ ਨਾ, ਆਪਾਂ ਹੱਸਣ ਡਏ ਆ, ਕੋਈ ਹੱਸਣ ਵਾਲੀ ਗੱਲ ਨਹੀਂ ਆ। ਰੱਬ ਰੱਬ ਨਾ ਕਰੇ ਕੱਲ ਨੂੰ ਆਪਣੇ ਤੇ ਵੀ ਇਹੋ ਜਿਹਾ ਟਾਈਮ ਆ ਜੇ ਤੇ ਆਪਾਂ ਨੂੰ ਕੋਈ ਪੁੱਛੇ ਨਾ ਕੱਲ ਨੂੰ।
ਇਹ ਪੁੱਤ ਸਾਡੀ ਗਲਤੀ ਆ।
ਮਾਂ ਜੀ, ਗਲਤੀ ਨਹੀਂ ਗੀ, ਸਾਨੂੰ ਲੋੜ ਨਹੀਂ ਗੀ।
ਇਹਦੇ ਕੋਲੋਂ
ਲੋੜ ਨਹੀਂ ਆ, ਲੋੜ ਨਹੀਂ ਆ।
ਵੱਡੀ ਗੱਲ ਇਹ ਆ।
ਉਹਨਾਂ ਨੂੰ ਮੰਨਦਾ।
ਚੱਲ ਮਾਤਾ, ਮੈਂ ਮੰਨ ਲਿਆ। ਮੇਰੀ ਗੱਲ ਸੁਣੀ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਤੁਸੀਂ ਮਾਂ ਨਹੀਂ ਸਾਂਭੀ ਤੇ ਇਹਦਾ ਹਿੱਸਾ ਤੇ ਸਾਂਭਣ ਡਏ ਜਣਾ।
ਹਾਂਜੀ।
ਇਹਦਾ ਹਿੱਸਾ ਦਿਓ ਇਹਨੂੰ, ਅਸੀਂ ਆਪੇ ਸਾਂਭ ਲਾਂਗੇ।
ਜੋ ਹੈਗਾ ਵਾ ਪੁੱਤ, ਅਸੀਂ ਤੇ ਜੋ
ਨਹੀਂ ਦੋ ਮੈਨੂੰ, ਦੋ ਇਹਦਾ ਹਿੱਸਾ, ਮੈਂ ਆਪੇ ਸਾਂਭੂਗਾ ਇਹਨੂੰ।
ਨਹੀਂ, ਅਸੀਂ ਜਿੱਦਣ ਹਾਰ ਮਾਂ ਜੋ ਸਾਡੇ ਕੋਲ ਹੈਗਾ, ਅਸੀਂ ਤਾਂ ਆਪ ਗਰੀਬ ਮਾਤੜ
ਭਾਵੇਂ ਗਰੀਬ ਆ, ਜਦੋਂ ਮਾਂ ਨੂੰ ਨਹੀਂ ਸਾਂਭਣਾ ਮੇਰੇ ਵਾਸਤੇ, ਭਾਵੇਂ ਤੁਸੀਂ ਤੁਹਾਡਾ ਜਿੱਦਾਂ ਮਰਜ਼ੀ ਚੱਲੀ ਜਾ, ਮੈਨੂੰ ਕੀ ਡਰਨਾ।
ਵੀ ਆਈ ਕਿੱਥੋਂ ਆਈ, ਕਿੱਥੋਂ ਘਰੇ ਆਈ?
ਘਰੇ ਗਏ ਨੂੰ ਨਹੀਂ ਰੱਖਿਆ, ਮੈਂ ਵਾਪਸ ਲੈਣ ਦੀ ਦਸ ਮਹੀਨੇ ਗਿਆ ਮੇਰੇ ਹਿਸਾਬ ਨਾਲ, ਸਾਲ ਕੁ ਮੇਰੇ ਕੋਲ ਰਹੀ।
ਵੀ ਆਈ, ਅਸੀਸ ਵੀ ਆਈ। ਸੋਹਣਾ ਨਹੀਂ
ਉਹਨਾਂ ਦੀ ਦਾਦੀ ਹ- ਜੀਂਦੀ ਜਾਗਦੀ ਸੀ ਉਦੋਂ, ਉਦੋਂ ਕੰਮ ਧੰਦਾ ਕਰਦੀ ਸੀ ਤੇ ਦਾਦੀ ਨੇ ਪੈਰ ਹੀ ਨਹੀਂ ਪੈਣ ਦਿੱਤੇ ਤੇ ਮੁੰਡਿਆਂ ਨੂੰ ਇਹ ਵੀ ਸਾਡੀ ਦਾਦੀ ਹੈਗੀ ਹੈ, ਰੋਟੀ ਪਾਣੀ ਸਾਨੂੰ ਮਿਲੀ ਜਾਂਦਾ।
ਫਿਰ ਪਿਆਵਾਂ।
ਹਜੇ ਵਿਆਹੇ ਨਹੀਂ ਸੀਗੇ। ਦਾਦੀ ਪੂਰੀ ਹੋ ਗਈ ਤੇ ਮੁੰਡਾ ਲੈਣ ਆ ਗਿਆ ਮੇਰੇ ਕੋਲ ਤੇ ਮੈਂ ਇੱਥੇ ਆਏ ਨੂੰ ਮੈਂ ਮਾਤਾ ਨਹੀਂ ਘੱਲੀ। ਮੈਂ ਕਿਹਾ ਤੂੰ, ਮੈਂ ਕਿਹਾ ਇਹ ਕੰਮ ਵਾਲੀ ਆ ਤੁਹਾਡੀ ਵੀ ਹੁਣ ਮੈਂ ਤੇਰੀ ਦਾਦੀ ਪੂਰੀ ਹੋ ਗਈ ਹੈ ਤੇ ਹੁਣ ਤੂੰ ਇਹਨੂੰ ਲੈਣ ਆ ਗਿਆ। ਬਾਬੇ ਮੈਂ ਮੈਂ ਕੌਣ ਹੁੰਦਾ? ਹੁਣ ਤੁਸੀਂ ਆ, ਤੁਹਾਡੀ ਇਹ ਭੈਣ ਵਾ, ਮੈਂ ਨਹੀਂ ਰੱਖ ਸਕਦਾ ਇਹਨੂੰ ਕਿਉਂਕਿ ਮੈਂ ਕੌਣ ਹੁੰਦਾ?
ਹਾਂਜੀ ਹਾਂਜੀ।
ਤੁਹਾਡੀ ਭੈਣ ਵਾ, ਤੁਹਾਡੀ ਮਾਂ ਵਾ ਉਹ। ਪਰ ਮੈਂ ਉਹਨੂੰ ਮਾੜਾ ਜਿਹਾ ਹੰਗਾ ਅਹ ਹਲੂਣਿਆ, ਮੈਂ ਕਿਹਾ ਜਦ ਅਹ, ਵੀ ਤੂੰ ਆਪਣਾ ਕੋਈ ਜ਼ਿੰਮੇਵਾਰ ਲੈ ਕੇ ਆ। ਹੁਣ ਮੇਰੀ ਮਾਂ ਨੂੰ ਕੋਈ ਲੈ ਜੇ, ਅੱਜ ਲੈ ਜੇ, ਮੈਂ ਕੱਲ ਜਾ ਕੇ ਤੇ ਉਹਦੇ ਮੈਂ ਗ- ਨ- ਨੱਕ 'ਚ ਉਹ ਕਹਿੰਦੇ ਹੁੰਦੇ ਆ, ਗਲ 'ਚ ਗੁੱਠਾ ਦੇ ਕੇ ਲਿਆਊਂ ਆਪਣੀ ਮਾਂ। ਉਹ ਲੈ ਕੇ ਹੀ ਨਹੀਂ ਕੋਈ ਆਇਆ, ਕੋਈ ਜ਼ਿੰਮੇਵਾਰ ਬੰਦਾ ਹੀ ਨਹੀਂ ਲੈ ਕੇ ਆਇਆ ਕੋਈ, ਉਹਨਾਂ ਰੱਖਣੀ ਨਹੀਂ ਸੀਗੀ। ਆਹ ਹਾਲਾਤ ਆ ਦੁਨੀਆ ਦੇ।
ਹੁਣ ਵੱਡੇ ਮੁੰਡੇ ਦਾ ਬਾਹਰੋਂ ਫੋਨ ਆਇਆਗਾ
ਨਹੀਂ ਬਾਬਾ, ਵੇਖੋ, ਨਹੀਂ, ਮੇਰੀ ਗੱਲ ਸੁਣ ਪੁੱਤ,
ਹਾਂ।
ਮਾਸੀ ਦੇ ਪੋਤਰੇ ਨੂੰ
ਅਸੀਂ ਇਹਦੇ ਕੋਲ ਨਾ ਦੇਖੋ ਕੋਈ ਇੱਕ
ਹੂੰ
ਵੀ ਫੌਜੀ ਆਂਦਾ ਵੀ ਮਾਂ ਨਹੀਂ ਲਿਆਉਣੀ, ਮਰ ਭਾਵੇਂ ਜਾਈਏ, ਮਾਂ
ਆਪ ਘਰ ਦਾ ਕੰਮ ਨਹੀਂ ਕਰ ਸਕਦੀ। ਸਿੱਧੀ ਗੱਲ ਦੱਸੀਏ,
ਹੂੰ
ਨਹੀਂ ਲਿਆਉਣੀ।
ਸਵੇਰੇ ਟਾਈਮ ਨਾਲ ਉੱਠਣਾ, ਆਪਣਾ ਨਹਾ ਇਸ਼ਨਾਨ ਕਰਨਾ, ਆਪਣਾ ਜਲ ਪਾਣੀ ਛਕਣਾ ਜਿਹੜਾ ਇਹਨੇ ਪਹਾੜ ਸਾਹਿਬ ਚਲੀ ਜਾਣਾ।
ਅੱਜ ਸਵੇਰੇ ਉੱਠਦਾ ਆਂਦੀ ਮੈਂ ਨਹਾਉਣਾ।
ਸ਼ਾਮ ਨੂੰ ਇਹਨੇ ਛੇ ਵਜੇ ਘਰ ਵਾਪਸ ਆ ਜਾਣਾ। ਸਾਰੀ ਦਿਹਾੜੀ ਉੱਥੇ ਬੀਬੀਆਂ ਦੇ ਨਾਲ ਵਾਹਿਗੁਰੂ
ਹੂੰ।
ਇਹ ਜਦੋਂ
ਵਾਹਿਗੁਰੂ ਜਾਪ ਕੀਰਤਨ ਵਾਲੀਆਂ ਬਹਿੰਦੀਆਂ, ਉਹਨਾਂ ਦੇ ਕੋਲ ਜਾ ਕੇ ਬੈਠੀ ਰਹਿੰਦੀ।
ਆਂਦੇ ਭੱਟ ਸਾਹਿਬ ਦੇ ਨਾਲ ਹੀ ਘਰ ਵਾ।
ਇਹ ਜਦੋਂ ਪਾਠ ਸਾਹਿਬ ਹੋਵੇ
ਨਹੀਂ ਚਲੋ ਧੰਨਵਾਦ ਤੁਹਾਡਾ।
ਦੇਖੋ, ਇਹ ਇਹ ਇਹਦੀ ਸੇਵਾ ਨੇ ਇਹਨੂੰ ਮੋੜਿਆ, ਕੁਛ ਤੁਹਾਡੀ ਸੇਵਾ ਨੇ ਮੋੜਿਆ, ਕੁਛ
ਨਾ, ਫੇਰ ਇਹਨੇ ਆ ਜਾਣਾ।
ਜੱਗੀ ਇਹਨੇ ਮੈਨੂੰ ਸਵੇਰ ਦਾ ਕਈ ਵਾਰਾਂ ਹੀ ਪੁੱਛਿਆ, ਜਿੰਦਾ ਨਹੀਂ ਆਇਆ।
ਇਹਦੇ ਇਹਦਾ ਕੁਛ ਨਹੀਂ ਕਰ ਸਾਨੂੰ ਮਹਾਰਾਜ ਇਹਦੇ ਪੈਰਾਂ ਪਿੱਛੇ ਰਿਜ਼ਕ ਦੇ ਰਿਹਾ ਜੀ।
ਇੱਕ ਮੁੰਡੇ ਦਾ
ਸਾਨੂੰ ਸਾਰਾ ਕੁਛ ਰਿਜ਼ਕ ਇਹਦੇ ਪੈਰਾਂ ਪਿੱਛੇ ਮਿਲਣ ਡਿਆ।
ਆਪ ਮਾਤਾ ਆਂਦੀ ਜਿੰਦਾ ਨਹੀਂ ਆਇਆ।
ਬੜਾ ਫੋ- ਪੁੱਛਦੇ।
ਇੱਕ ਮੁੰਡੇ ਦਾ ਹੋਰ ਨਾਂ ਲਿਆ ਵਾ, ਪਿਓ ਨਹੀਂ ਆਇਆ। ਮੈਂ ਕਿਹਾ, ਨਹੀਂ ਮਾਤਾ, ਮੇਰੇ ਕੋਲ ਤਾਂ ਨਹੀਂ ਕੋਈ ਆਇਆ ਤੇ ਮੇਰੇ ਕੋਲ ਇੱਥੇ ਆਈ ਆ। ਆਂਦੀ ਦੱਸ ਕਿਹੜਾ ਆਇਆ ਮੇਰੇ ਕੋਲ?
ਨਹੀਂ ਮਾਰਦਾ ਕਾਕਾ ਹੈ, ਉਹਨੇ ਕਾਹਤੋਂ ਮਾਰਨਾ?
ਕਾਕਾ ਹੀ ਕੋਈ ਨਹੀਂ, ਮਹਾਰਾਜ ਆਪ ਕਰ
ਇਹਨੇ ਮਾਰਿਆ ਵਾ? ਇਹਨੇ ਮਾਰਿਆ? ਅੱਛਾ, ਕੀ ਮਾਰਿਆ?
ਕੋਈ ਇਸ ਤਰ੍ਹਾਂ ਹੀ ਕਰਦੀ, ਘਰ ਵੀ ਇਸ ਤਰ੍ਹਾਂ ਹੀ ਕਰਦੀ।
ਕੁਛ ਨੀ ਮਾਰਿਆ।
ਵੈਸੇ ਨਾ ਉਧਰ ਵੀ ਵਿਚਾਰੀ।
ਨਹੀਂ ਦੱਸ ਤੈਨੂੰ ਕੌਣ ਮਾਰਦਾ?
ਉਦਾਂ ਗੁਰਦੁਆਰੇ ਆਏ ਗਏ ਨੂੰ
ਮਤਲਬ ਪੱਟੀ ਸਾਰਿਆਂ ਨੂੰ ਪਛਾਣ ਹੈ ਇਹਦੀ, ਕਿਤੇ ਵੀ ਲੇਟ ਵੀ ਹੋ ਜਾਵੇ ਨਾ ਤੇ ਉਹ ਨਾਲ ਆਪ ਲਿਆ ਕੇ ਛੱਡ ਜਾਂਦੇ ਇਹਨੂੰ।
ਹਾਂਜੀ ਹਾਂਜੀ। ਚਲੋ, ਇਹਦੀ ਮੈਂ ਮਾਤਾ ਦੀ ਪਹਿਲਾਂ ਵੀਡੀਓ ਪਾਈ ਆ। ਇੱਕ ਹੁਣ ਮੁੰਡਾ ਵਾ ਲੈ ਕੇ ਆਂਦਾ ਵਾ ਉੱਥੋਂ ਮੈਂ ਆ, ਫ- ਆ, ਗੁਰਦਾਸਪੁਰ ਲਾਗੋਂ, ਉਹ ਅਪਰਾ ਅਪਰਾ ਦੱਸਦਾ, ਅਪਰਾ ਲੁਧਿਆਣੇ ਲਾਗੇ
ਮੇਰੀ ਗੱਲ ਸੁਣ ਜੀ, ਆਪਣੇ ਚੱਲਦੇ ਆ ਤੇ ਘਰ ਪਛਾਣ ਲੇਗਾ? ਘਰ ਕਿੱਥੇ ਕਰਕੇ ਆ?
ਇਹ ਘਰ ਕਿੱਥੇ ਆਪਣੇ?
ਅਸੀਂ ਆਪਣੇ ਥਾਣੇ 'ਚ ਵੀ ਫੋਨ ਕੀਤਾ।
ਸ਼ਹਿਰ। ਉਹਦੀ ਮੈਂ ਵੀਡੀਓ ਹਜੇ ਮੈਂ ਪਾਉਣੀ ਆ, ਕਿਉਂਕਿ ਇਹ ਸੀਗਾ ਮੈਨੂੰ ਵੀ ਇਹ ਮਾਤਾ ਵਾ ਵਿਚਾਰੀ, ਉਹਦੀ ਮੈਂ ਵੀਡੀਓ ਜੇ ਪਾਉਣੀ ਆ। ਪਹਿਲਾਂ ਮੈਂ ਇਹਦੀ ਪਾਈ ਹੈ ਜੀ।
ਵੇ ਮੈਂ ਹੀ
ਠੀਕ ਹੈ ਜੀ, ਵੀ ਪਹਿਲਾਂ ਯਾਰ ਇਹ ਮਾਤਾ ਲਾਗੇ ਬੰਨੇ ਦੀ ਆ ਤੇ ਇਹਦਾ ਪਰਿਵਾਰ ਲੱਭ ਜਾਣਾ ਮੈਨੂੰ। ਇਹਦੀ ਮਾਤਾ ਦੀ ਮੈਂ ਪਹਿਲਾਂ ਵੀਡੀਓ ਪਾਈ ਹੈ।
ਵਾਹਿਗੁਰੂ ਲੱਭਣ ਡਏ, ਰਾਤ ਦੇ ਹੀ ਲੱਭਣ ਡਏ।
ਹਾਂ। ਅੱਛਾ, ਨਹੀਂ ਚਲੋ ਧੰਨਵਾਦ। ਜਾਣਾ ਵਾ ਕਿ ਸਾਡੇ ਕੋਲ ਰਹਿਣਾ ਵਾ?
ਲੈਣ ਹੀ ਆਏ ਤੈਨੂੰ।
ਮੇਰੇ ਕੋਲ ਰਹਿਣਾ? ਇਹ ਤਾਂ ਹੋਰ ਸੱਪ ਨਿਕਲ ਆਇਆ।
ਆਪਾਂ ਦੋਵੇਂ ਭੈਣਾਂ ਕੰਮ ਕਰਿਆ ਕਰਾਂਗੀਆਂ। ਮੈਂ ਕਿਹਾ
ਚੱਲ ਜੇ ਸਾਡੇ ਕੋਲ ਰਹਿਣਾ ਤੇ ਮੰਮੀ ਲੈ ਜਾਓ ਫਿਰ ਇਹਨਾਂ ਨੂੰ, ਲੈ ਜਾ ਮੰਮੀ ਨੂੰ।
ਅਸੀਂ ਜਾਈਏ ਫਿਰ?
ਇਹ-
ਅਸੀਂ ਜਾਈਏ? ਨਹੀਂ ਨਾ ਮੈਂ ਜਾਂਦੀ
ਨਹੀਂ, ਗੱਲ ਸੁਣ ਮੇਰੀ, ਆਪਾਂ ਦੋਵੇਂ ਭੈਣਾਂ ਰਲ ਕੇ ਕੰਮ ਕਰਿਆ ਕਰਾਂਗੇ।
ਚੱਲ ਮੈਂ ਜਾਵਾਂ, ਮੈਂ ਜਾਵਾਂ? ਨਹੀਂ ਜਾਂਦੇ ਫਿਰ ਲੈ ਆਵੋ, ਲੈ ਆਵੋ।
ਅਸਲ 'ਚ ਨਾ ਕਦੀ ਤੁਹਾਡੇ ਤੋਂ ਦੂਰ ਨਹੀਂ ਨਾ ਗਈ ਹੋਣੀ ਇਹ, ਹਨਾ? ਹਾਂਜੀ, ਕਦੀ ਦੂਰ ਨਹੀਂ ਗਈ ਹੋਣੀ। ਹਾਂ।
ਕਿਹਦਾ ਬੇਟਾ? ਮਾਮਾ ਸਿੰਦਰ ਦਾ ਮਾਮਾ, ਬਸ ਮਾਮਾ ਹੀ ਆਪੇ।
ਆਹ ਕੌਣ ਨੇ?
ਆ ਕੌਣ ਹੈ?
ਇਹ ਭੋਲਾ ਵੀਰ।
ਅੱਛਾ, ਭੋਲਾ ਵੀਰ। ਤੇ ਮੈਂ ਕੌਣ ਆ?
ਇਹ ਬਾਬਾ ਨਾਨਕ।
ਬਾਬਾ ਨਾਨਕ। ਬਸ ਦੇਖ ਲਓ, ਮਾਰੇ ਤੁਹਾਨੂੰ ਕਿੰਨੀ ਵਾਰੀ ਹਰ ਕਿਸੇ ਨੂੰ ਇਸ ਤਰ੍ਹਾਂ ਹੀ ਕਹਿ ਦਿੰਦੀ ਹੈ।
ਅੱਜ ਭੋਲੇ ਦੇ ਵਾਲ ਨਹੀਂ ਕਰਨਾ।
ਉਦਾਂ ਵੀਰ ਜੀ ਮੈਂ ਨਾ ਕੱਲ ਦਸ ਵਜੇ ਦਾ ਨਿਕਲਿਆ ਸੀ ਇੱਥੋਂ ਆਸ਼ਰਮ ਚੋਂ, ਠੀਕ ਹੈ ਜੀ, ਤੇ ਸ਼ਾਮੀ ਲਗਭਗ ਰਾਤ ਨੌ ਕੁ ਵਜੇ ਆਇਆ ਮੈਂ। ਹਜੇ ਮੈਂ ਗੱਡੀ 'ਚ ਉਤਰਿਆ ਨਹੀਂ ਸੀਗਾ, ਗੱਡੀ ਇੱਥੇ ਡੱਕੀ 'ਚ ਉਤਰਿਆ ਨਹੀਂ ਸੀਗਾ। ਤੇ ਉਹ ਮਾਤਾ ਜੀ ਉੱਧਰ ਚੱਲ ਜਾਓ, ਅੱਗੇ ਚੱਲ ਜਾਓ। ਹਜੇ ਮੈਂ ਗੱਡੀ 'ਚ ਉਤਰਿਆ ਨਹੀਂ ਤੇ ਮੈਨੂੰ ਇੰਸਟਾ ਤੇ ਫੋਨ ਆਇਆ।
ਜੀ ਆ ਮਾਤਾ ਜੀ ਆ ਪੱਟੀ ਮੋੜ ਤੇ ਖਲੋਤੇ ਜੇ ਆ, ਆਪਣਾ ਕਵੀਸ਼ਰੀ ਜਥਾ ਵਾ ਢਾਬ ਸਰੀਆਂ ਦਾ।
ਇੰਸਟਾਗ੍ਰਾਮ ਮੈਂ ਕਈ ਵਾਰੀ ਮੈਂ ਚਲਾਉਂਦਾ ਹੀ ਨਹੀਂ ਹੈ ਕਿ ਮਤਲਬ ਕਿ ਇੱਕ ਦੋ ਦੋ ਦਿਨ ਚਲਾਉਂਦਾ ਹੀ ਨਹੀਂ ਹੈ। ਮਤਲਬ ਕਿ ਨੈਟ ਔਨ ਹੋਊਗਾ ਤਾਂ ਇੰਸਟਾਗ੍ਰਾਮ ਚੱਲੂਗਾ। ਮੈਂ ਕਈ ਵਾਰ ਇੱਕ ਦੋ ਦੋ ਦਿਨ ਚਲਾਉਂਦਾ ਨਹੀਂ। ਕੁਦਰਤੀ ਇੰਸਟਾਗ੍ਰਾਮ ਮੇਰਾ ਔਨ ਹੀ ਤੇ ਕੁਦਰਤੀ ਮੈਂ ਫੋਨ ਚੁੱਕ ਲਿਆ, ਕਿਉਂਕਿ ਕਈ ਵਾਰੀ ਫੋਨ ਬਹੁਤ ਆਉਂਦੇ ਆ, ਥੱਕਿਆ ਹੋਈਦਾ, ਕਈ ਵਾਰੀ ਫੋਨ ਨਹੀਂ ਚੁੱਕੀਦਾ। ਕੁਦਰਤੀ ਕਿਸੇ ਵੀਰ ਨੇ ਫੋਨ ਲਾਇਆ ਤੇ ਜਿਵੇਂ ਮੈਂ ਸਹਿਜ ਸੁਭਾਅ ਫੋਨ ਚੁੱਕ ਲਿਆ। ਮੈਂ ਕਿਹਾ ਹਾਂਜੀ ਵੀਰ ਜੀ ਦੱਸੋ। ਮੈਨੂੰ ਕਹਿੰਦੇ ਵੀਰ ਜੀ ਅਸੀਂ ਇੱਦਾਂ ਪੱਟੀ ਮੋੜ ਤੋਂ ਬੋਲਦੇ ਹਾਂ ਤੇ ਇੱਦਾਂ ਸਾਡੇ ਕੋਲ ਕੋਈ ਮਾਤਾ ਆਈ ਆ। ਕਈ ਵਾਰ ਵੀਰ ਜੀ ਲੋਕ ਝੂਠ ਸੱਚ ਵੀ ਬੋਲ ਦਿੰਦੇ ਆ। ਮੈਂ ਕਿਹਾ ਵੀਰ ਜੀ ਮੈਨੂੰ ਵੀਡੀਓ ਭੇਜੋ। ਉਹਨਾਂ ਨੇ ਜਦੋਂ ਵੀਡੀਓ ਭੇਜੀ, ਮੈਂ ਆਕਾਸ਼ ਨੂੰ ਕਿਹਾ, ਮੈਂ ਕਿਹਾ ਆਕਾਸ਼ ਵੀਰ ਦਾ ਨਾਮ, ਮੈਂ ਕਿਹਾ ਪੰਦਰਾਂ ਮਿੰਟਾਂ ਦਾ ਰਾਹ ਵਾ ਸਾਰਾ।
ਉਸੇ ਵੇਲੇ ਤੁਰ ਪਏ।
ਦੋ ਜਿਹੜੇ ਭਗਤ ਲਿਆਂਦੇ ਉਹ ਮੈਂ ਤਾਰ ਦਿੱਤੇ ਆ ਤੇ ਅਸੀਂ ਦੋਵੇਂ ਹਜੇ ਗੱਡੀ 'ਚ ਹੀ ਬੈਠੇ ਆ, ਗੱਲਾਂ ਮਾਰਨ ਦੇ ਆਸ਼ਰਮ ਬਾਰੇ, ਤੇ ਉਹਨਾਂ ਦਾ ਫੋਨ ਆ ਗਿਆ। ਉਸੇ ਵੇਲੇ ਮੈਂ ਪਹੁੰਚ ਗਿਆ ਉੱਥੇ। ਬਾਈ ਚਾਂਸ ਮੈਂ ਨਾ ਫੋਨ ਚੁੱਕਦਾ ਜਾਂ ਠੀਕ ਹੈ ਜੀ, ਹਾਂ, ਤੇ ਹੋ ਸਕਦਾ ਜੇ ਉਹ ਵੀਰ ਉਹ ਕਿ ਉਹਨਾਂ ਨਹੀਂ, ਉਹਨਾਂ ਵੀਰਾਂ ਨੇ ਇੱਕ ਗੱਲ ਉੱਦਾਂ ਮੈਨੂੰ ਕਹੀ ਸੀ, ਕਹਿੰਦੇ ਵੀਰ ਜੀ ਜੇ ਤਾਂ ਤੁਸੀਂ ਆਣ ਕੇ ਲੈ ਸਕਦੇ ਜੇ ਹੁਣ ਤੇ ਤਾਂ ਵੀ ਠੀਕ ਆ, ਜੇ ਨਹੀਂ ਲੈ ਕੇ ਕੇ ਜਾ ਸਕਦੇ ਤੇ ਮੈਂ ਆਪਣੇ ਘਰ ਲੈ ਚੱਲਿਆ। ਨਿਹੰਗ ਸਿੰਘ ਸੀਗੇ, ਗੁਰੂ ਦੇ ਸਿੱਖ ਸੀਗੇ, ਬੜੇ ਵਧੀਆ ਸੀਗੇ। ਤੇ ਮੈਂ ਹੁਣ ਅੱਧੀ ਰਾਤ ਕਹਿੰਦਾ ਵੀ ਅਸੀਂ ਇੱਥੇ ਸੜਕ ਤੇ ਨਹੀਂ ਛੱਡਣੀ। ਤੇ ਮੈਂ ਵੀਰ ਮੇਰਾ ਪੰਦਰਾਂ ਮਿੰਟਾਂ 'ਚ ਮੈਂ ਕਿਹਾ ਮੈਂ ਤੇਰੇ ਕੋਲ ਆ ਜਾਣਾ ਵਾ। ਤੇ ਮੈਨੂੰ ਵੀ ਇਹ ਹੁੰਦਾ ਵਾ ਕਿ ਉੱਦਾਂ ਵੀਰ ਭਰਾ ਕੋਈ ਹੋਵੇ ਨਾ, ਅਗਲੇ ਨੂੰ ਕਹਿ ਦਿੰਦਾ ਕਿ ਵੀਰ ਜੀ ਇਹ ਵੀਰ ਵਾ, ਕੋਈ ਗੱਲ ਨਹੀਂ, ਤੁਸੀਂ ਆਪਣੇ ਕੋਲ ਰੱਖ ਲਓ, ਮੈਂ ਸਵੇਰੇ ਆਣ ਕੇ ਲੈ ਜਾਊਂਗਾ। ਹੁਣ ਮੇਰੀਆਂ ਵੀ ਦੋ ਧੀਆਂ ਵਾ ਇੱਥੇ ਬੈਠੀਆਂ ਵਿਚਾਰੀਆਂ, ਮੇਰੀਆਂ ਵੀ ਦੋ ਧੀਆਂ ਵਾ। ਅੱਜ ਮੈਂ ਕਿਸੇ ਦੀ ਇੱਜ਼ਤ ਢੱਕੂਗਾ, ਕੱਲ੍ਹ ਨੂੰ ਰੱਬ ਮੇਰੀ ਢੱਕੂਗਾ, ਮੇਰੀਆਂ ਧੀਆਂ ਨੇ ਵੱਡੀਆਂ ਹੋਣਾ। ਭੈਣਾਂ ਦੇ ਮਾਮਲੇ ਦੇ ਵਿੱਚ ਮੈਂ ਉਦੋਂ ਹੀ ਤੁਰ ਪੈਂਦਾ ਵੀ ਰਾਤ ਨੂੰ ਹੀ ਤੁਰ ਪੈਂਦਾ ਵਾਂ ਵੀ ਹਾਂ ਵੀ ਮੇਰਾ ਕੋਲ ਉਹ ਪਹੁੰਚਣ ਦਾ ਜਰੀਆ ਹੋਵੇ ਸਹੀ। ਮੰਨ ਕੇ ਚਲੋ ਕਈ ਵਾਰ ਜੇ ਮੈਂ ਹੁਣ ਇੱਥੇ ਹੁੰਦਾ ਹੀ ਨਾ ਤੇ ਫਿਰ ਔਖਾ ਸੀਗਾ ਮੇਰਾ। ਤੇ ਚਲੋ ਇਹਦੀ ਮਾਂ ਦੀ ਸੇਵਾ ਸੀਗੀ ਤੇ ਉਸੇ ਵੇਲੇ ਰੰਗ ਲੈ। ਚੱਲ ਫਿਰ ਬਾਏ, ਗੁੱਡ ਨਾਈਟ। ਆਏ ਹੁਣ ਘਰੋਂ ਬਾਹਰ ਨਹੀਂ ਜਾਣਾ। ਜੇ ਹੁਣ ਮੇਰੀ ਗੱਲ ਸੁਣ, ਜੇ ਹੁਣ ਗੁਰਦੁਆਰੇ ਗਈ ਨਾ ਕਿਤੇ ਮਾਂ, ਜੇ ਹੁਣ ਗੁਰਦੁਆਰੇ ਕਿਤੇ ਗਈ ਤੇ ਮੈਂ ਨਹੀਂ ਜਾਣ ਦੇਣੀ ਬਾਅਦ ਚ, ਮੈਂ ਨਹੀਂ ਘੱਲਣੀ ਘਰੇ। ਆਹੋ, ਨਾਲੇ ਮੇਰੀ ਅਰਦਾਸ ਕਰਨੀ ਮੇਰੀ ਵੀ ਗੁਰਦੁਆਰੇ ਜਾ ਕੇ।
ਹੁਣ ਇਹਨੇ ਡਰਦੀ ਨੇ ਜਾਣਾ ਨਹੀਂ, ਹੁਣ ਇਹਨੂੰ ਪਤਾ ਲੱਗ ਗਿਆ।
ਆਹੋ, ਮੈਂ ਤਾਂ ਅੱਜ ਆਖਣਾ ਵੀ ਥੋੜਾ ਡਰ ਪਾਵਾਂ ਨਾ ਨਾ ਜਾਵੇ, ਕਿਉਂਕਿ ਵਾਰ-ਵਾਰ ਥੋੜੀ ਲੱਭਣਾ ਹੁੰਦਾ। ਚਲੋ ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।
ਕਦੀ ਗੁਰੂ ਦੇ ਗਈ ਨਹੀਂ ਆ, ਲੇਕਿਨ ਧੰਨਵਾਦ ਭਰਾਵਾ,
ਹਾਂ ਹਾਂ
ਧੀਆਂ ਵਾ ਵੇਖ ਨਾ ਤੇਰਾ ਬਹੁਤ
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂ, ਮੇਰੀ ਅਰਦਾਸ ਕਰਿਓ ਕਿ ਰੱਬ ਮੈਨੂੰ ਇਮਾਨਦਾਰੀਆਂ ਦੇਵੇ, ਠੀਕ ਆ?
ਬਸ ਬਸ
ਹਾਂ ਹਾਂ
ਆ ਤੇਰੇ ਬਾਪ
ਆਂਦਾ ਹੁਣ ਮੇਰੀ ਅਰਦਾਸ ਕਰਨੀ ਹੋ।
ਨਹੀਂ ਸਾਡਾ ਤੁਹਾਡਾ।
ਆਹੋ।
ਕੋਈ ਨਹੀਂ ਨਹੀਂ ਆਦਾ ਨਹੀਂ।
ਮੇਰਾ ਨਾਮ ਪਰਮਜੀਤ ਆ, ਠੀਕ ਆ?
ਮੇਰਾ ਨਾਮ ਪਰਮਜੀਤ ਆ।
ਪਰਮਜੀਤ, ਅੱਛਾ।
ਆਹੋ।
ਮੈਂ ਤਾਂ ਹਾਂ ਬਲਜੀਤ ਤੇ ਤੇਰੇ ਨਾਲ।
ਰੁਮਾਲ ਆਪਣਾ ਨਹੀਂ, ਆਪਾਂ ਤੇਰੇ ਰੁਮਾਲ ਘਰ ਵਾਧੂ ਪਏ।
ਵਾਦਾ ਉਹਦਾ ਪਤਾ ਨਹੀਂ ਕਿਹੜੇ ਸਟੇਸ਼ਨ ਤੋਂ ਚੱਲ ਪੈਣਾ ਉਹਨੇ।
ਆਹੋ, ਨਹੀਂ ਹਾਂ,
ਨਹੀਂ ਨਹੀਂ, ਉਹ ਤਾਂ ਹੈਗਾ ਨਹੀਂ, ਅਸੀਂ ਲਿਆ ਹੀ ਨਹੀਂ। ਪੂਰਾ ਨਾ ਘਰ ਤੇਰੇ ਰੁਮਾਲ ਤੇ ਵਾਧੂ ਟਾਂਕ ਚ ਪਏ।
ਹਾਂ,
ਚੱਲ ਅੱਛਾ ਕੋਈ ਨੀ।
ਚੱਲ ਅਰਮਾਲ ਨਿਸ਼ਾਨੀ ਸਹੀ।
ਇਹ ਮਾਤਾ ਜੀ ਕੌਣ ਆ? ਇਹ ਕੌਣ ਆ?
ਇਹ ਬਾ ਪੀਤੂ ਦਾ ਮੰਮੀ ਆ, ਉਹ ਮੰਮੀ ਮੇਰੀ ਆ,
ਪਿੱਤੂ ਦਾ ਪ੍ਰਾਹੁਣਾ ਆ, ਪਤੀਲੀ ਦਾ ਨਾ ਗੋਪਾਲ
ਬਿੱਟੂ ਦਾ। ਅੱਛਾ
ਮੰਮੀ ਆ।
ਪਿੱਤੂ ਆ ਨਾ, ਛੋਟਾ ਨਾ ਤਾਂ ਉਹਦਾ ਆਖਣਾ ਪ੍ਰਾਹੁਣਾ ਆਖਣਾ ਕਿ ਕਹਿਣਾ ਨਹੀਂ ਆਉਂਦਾ ਹੀ ਨਹੀਂਗਾ।
ਅੱਛਾ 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 ਅੱਛਾ। ਸਾਰਾ ਪਰਿਵਾਰ ਤੁਹਾਡਾ ਇਹਨਾਂ ਵੀ?
ਹਾਂਜੀ, ਸਾਰਾ ਹੀ ਹਾਂਜੀ ਹਾਂਜੀ ਸਾਰਾ ਪਰਿਵਾਰ।
ਅੱਛਾ, ਤੁਹਾਡਾ ਸਾਰਾ ਪਰਿਵਾਰ ਹੈ। ਅੱਛਾ ਅੱਛਾ, ਚਲੋ ਧੰਨਵਾਦ ਤੁਹਾਡਾ।
ਚਲੋ ਆ ਜਾਓ।
ਮੈਂ ਵੀ ਜਾਣਾ ਤੇਰੇ ਨਾਲ,
ਚਲੋ ਚਲੋ ਚਲ ਆ ਜਾਓ, ਕਿ ਆ ਜਾਓ,
ਆ ਜਾ
ਮੈਂ ਵੀ ਚੱਲੀ ਤੇਰੇ ਨਾਲ।
ਕਿ ਆਓ ਚਲੀਏ, ਕਿ
ਹਾਂ
ਚਲੋ
ਹਾਂ, ਨਹੀਂ ਮੈਂ ਜਾਣਾ, ਮੈਂ ਜਾਣਾ ਤੇਰੇ ਨਾਲ।
ਆ ਜਾਂਦੀ ਨਾ। ਉਹਨਾਂ ਦੇ ਮੰਮੀ ਆ, ਮੰਮੀ ਆ ਉਹਨਾਂ ਦੇ ਨਾਲ ਲੈ ਜਾਓ।
ਲੈ ਰਿਹਾ, ਇੱਕ ਦਿਨ ਅਸੀਂ ਰੱਖਿਆ, ਇੱਕ ਦਿਨ ਸਾਡੀ ਮੰਮੀ ਨੂੰ ਵੀ ਰੱਖੋ।
ਆ ਕੇ ਚਲੋ, ਕਹਿ ਚਲੋ।
ਹਾਂ।
ਅਰੇ ਇਹਦੇ ਵਾਹ ਕਰਨਾ ਨੀ ਆ ਭੋਲੇ ਦਾ ਫੜਦਾ।
ਕਿਹਦਾ?
ਉਹ ਉਹ ਮਗਰ ਉਹਦਾ ਕਰਨਾ ਪਿਆ।
ਭੋਲੇ ਦਾ?
ਹੁਣ ਮਗਰਲੇ ਦਾ ਵਿਆਹ ਤੇ ਹੁਣ ਭੋਲੇ ਦਾ ਵਿਆਹ ਹੋਇਆ।
ਅੱਛਾ ਠੀਕ ਆ,
ਉਹ ਭੂਆ ਵਾ, ਭੂਆ ਨੇ ਨੱਚਣਾ, ਮੈਂ ਵੀ ਨੱਚਣਾ।
ਠੀਕ ਹੈ ਬਾਅਦ ਚੋਂ ਬਹੁਤ ਬਹੁਤ ਧੰਨਵਾਦ।
ਚੰਗਾ, ਬਹੁਤ ਬਹੁਤ ਵੀਰ ਜੀ।
ਧੰਨਵਾਦ ਜੀ।
ਕੋਈ ਨਹੀਂ, ਦੱਸਿਓ ਜੀ ਦੀ ਲੋੜ ਹੋਈ ਕੋਈ।
ਹਾਂ, ਕੋਈ ਗੱਲ ਨਹੀਂ। ਨਹੀਂ, ਧੰਨਵਾਦ ਭਰਾ ਤੁਹਾਡਾ।
ਨਾ ਬਸ ਧੰਨਵਾਦ ਫੇਰ ਸਹੀ।
ਹਾਂ, ਮੋਟਰਸਾਈਕਲ ਤੇ, ਮੋਟਰਸਾਈਕਲ ਤੇ।
ਹਾਂਜੀ, ਮੋਟਰਸਾਈਕਲ ਤੇ ਆਏ ਆ ਸਾਰੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਆਪਣੇ ਮੋਟਰਸਾਈਕਲ।
ਹੈਗੇ ਮੋਟਰਸਾਈਕਲ ਹੈਗੇ ਆ? ਨਹੀਂ ਤੇ ਮੈਂ ਬਸ ਠੀਕ ਹੈ ਫਿਰ।
ਹਾਂਜੀ ਹਾਂਜੀ, ਤਿੰਨ ਹੈਗੇ, ਇਹਨੂੰ ਬਿਠਾ ਲੈਣਾ ਵਿਚਕਾਰ ਅਸੀਂ। ਹਾਂਜੀ, ਬਿਠਾ ਲੈਣਾ।
ਹਾਂ ਨਹੀਂ ਆ, ਹਾਂਜੀ ਵੀਰੋ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਪੱਟੀ ਮੋੜ ਵਾਲੀ ਮਾਤਾ ਪੰਜ ਨੂੰ ਲੈ ਕੇ ਆਏ ਸੀਗੇ, ਹੁਣੇ ਹੁਣੇ ਵੀਡੀਓ ਪਾਈ ਸੀ, ਉਹਦਾ ਪਰਿਵਾਰ ਆਣ ਕੇ ਲੈ ਗਿਆ ਵਾ। ਪਰ ਹੁਣ ਆਪਾਂ ਸੰਗਤ ਜੀ ਅੱਜ ਆਸ਼ਰਮ ਦੇ ਵਿੱਚੋਂ ਲਾਈਵ ਹੋਏ ਆ। ਅੱਜ ਬੁੱਧਵਾਰ ਦਾ ਦਿਨ ਵਾ ਤੇ ਦੋਵਾਂ ਤਿੰਨਾਂ ਦਿਨਾਂ ਤੱਕ ਦੀਵਾਲੀ ਆਉਣ ਵਾਲੀ ਆ। ਸੋ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਉਹ ਮਾਤਾ ਨੂੰ ਤੇ ਉਹਦਾ ਪਰਿਵਾਰ ਲੈ ਗਿਆ, ਪਰ ਇੱਥੇ ਕਈ ਮਾਵਾਂ ਹੈਗੀਆਂ ਵਾ, ਜਿਵੇਂ ਉਹ ਬੈਠੀਆਂ ਵਾ, ਇਹਨਾਂ ਦੇ ਪਰਿਵਾਰ ਕਈਆਂ ਦੇ ਲੈਣ ਨਹੀਂ ਆਉਂਦੇ ਤੇ ਕਈਆਂ ਦੇ ਹੈਗੇ ਨਹੀਂ ਆ। ਸੋ ਇਹਨਾਂ ਵਾਸਤੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਦਾ ਕੋਈ ਨਾ ਪੁੱਤ ਵਾ, ਨਾ ਭਰਾ ਵਾ, ਨਾ ਭੈਣ ਵਾ। ਸੋ ਇਹਨਾਂ ਦੀ ਜਿਹੜੀ ਦੀਵਾਲੀ ਆ, ਕਿਤੇ ਇਹ ਨਾ ਹੋਵੇ ਕਿ ਦੁੱਖਾਂ ਦੇ ਵਿੱਚ ਲੰਘੇ। ਸੋ ਇਹਨਾਂ ਨੂੰ ਜ਼ਰੂਰ ਮਿਲਣ ਆਇਓ। ਆਜੋ ਮੈਂ ਤੁਹਾਨੂੰ ਹੋਰ ਆਸ਼ਰਮ ਦੇ ਵਿੱਚ ਜਿਹੜੇ ਭਗਤ ਵਾ ਹੋਰ ਦਿਖਾਉਂਦਾ ਵਾਂ। ਜਿਵੇਂ ਆਹ ਭੈਣ ਵਾ, ਇਹ ਫੇਲੋ ਕੇ ਉੱਤੇ ਆ, ਉਹ ਮਾਤਾ ਵਿਚਾਰੀ ਭੂਮਾ ਬੁੱਝਾ ਤੋਂ ਆ। ਕੋਈ ਵੀ ਪਰਿਵਾਰਕ ਮੈਂਬਰ ਹਜੇ ਤੱਕ ਮਿਲਣ ਨਹੀਂ ਆਇਆ ਇਹਨਾਂ ਨੂੰ, ਸਾਲ ਸਾਲ ਹੋ ਗਿਆ ਮੇਰੇ ਕੋਲ ਮਾਵਾਂ ਨੂੰ ਆ। ਤੇ ਆਹ ਭੈਣ ਵਾ, ਇਹ ਵੀ ਅੰਮ੍ਰਿਤਸਰ ਤੋਂ ਮੈਂ ਲੈ ਕੇ ਆਇਆ ਸੀਗਾ। ਉਹ ਭੈਣ ਨੂੰ ਮੈਂ ਲੈ ਕੇ ਆਇਆ ਸੀਗਾ ਤਰਨ ਤਾਰਨ ਤੋਂ। ਪਰ ਕੋਈ ਵੀ ਮਿਲ ਨਹੀਂ ਆ ਰਿਹਾ। ਸੋ ਇਹਨਾਂ ਨੂੰ ਅ, ਤੁਸੀਂ ਦੇਖਿਆ ਹੀ ਆ ਕਿ ਦੁੱਖ ਹੀ ਨਸੀਬ ਹੋਏ ਆ, ਸੁੱਖ ਤੇ ਜਿਵੇਂ ਇਹਨਾਂ ਤੋਂ ਵਿਛੜੇ ਹੁੰਦੇ ਆ, ਇਹਨਾਂ ਤੋਂ ਰੁੱਸੇ ਹੁੰਦੇ ਆ। ਸੋ ਮੈਂ ਆਸ ਕਰਦਾ ਵਾਂ ਕਿ ਹਰ ਕੋਈ ਜਿਹੜੀ ਦ- ਲੋਕ ਵਾ, ਭੈਣ ਭਰਾ ਵਾ, ਦੀਵਾਲੀ ਆ ਆਪਣੇ 'ਚ ਮਨਾਉਂਦੇ ਆ। ਚਲੋ ਵਾਹਿਗੁਰੂ ਆਪਣੇ 'ਚ ਮਨਾਵੇ ਵੀ ਇਹਨਾਂ ਦੀ ਦੀਵਾਲੀ, ਪਰ ਇਹਨਾਂ ਦਾ ਜਿਹੜਾ ਭੈਣਾਂ ਦਾ, ਇਹਨਾਂ ਦਾ ਕੋਈ ਨਹੀਂ ਹੈਗਾ। ਸੋ ਇਹ ਵੀ ਤੁਹਾਡੇ ਆਪਣੇ ਆ, ਇਹਨਾਂ ਨਾਲ ਵੀ ਜ਼ਰੂਰ ਦੀਵਾਲੀ ਮਨਾਇਓ। ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਜਾਂਦਾ ਵਾਂ। ਇੱਥੇ ਹੁਣ ਭਗਤ ਜਿਹੜੇ ਆ ਪ੍ਰਸ਼ਾਦਾ ਪਾਣੀ ਛਕਣ ਡਏ ਆਪਣੇ। ਤੇ ਆ ਵੇਖੋ ਹੁਣ ਭੈਣ ਵੇਖੋ, ਇਹਨੇ ਆਉਣਾ ਵਾ ਮੇਰੇ ਕੋਲ ਆਉਣਾ, ਕੁੱਟ ਕੇ ਜੱਫੀ ਪਾਉਣੀ ਇਹਨੇ ਮੈਨੂੰ। ਸੋ ਇਹਨਾਂ ਦਾ ਜ਼ਰੂਰ, ਇਹਨਾਂ ਨਾਲ ਜਿਹੜੀਆਂ ਆਪਣੀਆਂ ਖੁਸ਼ੀਆਂ ਜ਼ਰੂਰ ਆਣ ਕੇ ਵੰਡਿਓ ਜੀ।
ਸਤਿ ਸ਼੍ਰੀ ਅਕਾਲ।
ਇਹ ਪਿੰਡ marhana, ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਅਨਾਥ ਆਸ਼ਰਮ ਆ।
ਤੇ ਹੈਲੋ, ਹਾਂਜੀ, ਲੌਸਮੈਂਟ ਆਪਣੇ ਆਸ਼ਰਮ ਦੇ ਵਿੱਚ ਸਾਰਿਆਂ ਨੂੰ, ਵੀਰਾਂ ਭਗਤਾਂ ਨੂੰ, ਆਪਣਿਆਂ ਨੂੰ, ਪੰਜਾਬ ਵਿੱਚ ਹਿੰਦੁਸਤਾਨ ਦੀ ਕੁੜੀ ਜਿਹੜੀ ਭੈਣ ਜੀ ਸਾਰੇ ਬੰਨੇ ਲੌਸਮੈਂਟ ਕਰਦੀ ਫਿਰਦੀ।
ਹਾਂ, ਧੰਨਵਾਦ ਜੀ, ਧੰਨਵਾਦ ਮੇਰੀ ਭੈਣ ਦਾ। ਤੇ ਇਹ ਸੰਗਤ ਜੀ ਭਗਤ ਵਾ, ਇਸ ਟਾਈਮ ਹੁਣ ਪ੍ਰਸ਼ਾਦਾ ਛਕ ਕੇ ਹਟੇ ਆ। ਸੋ ਆ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਵਾਸਤੇ ਦੀਵਾਲੀ ਦਾ ਜਿਹੜਾ ਤ- ਜਿਹੜਾ ਹੁਣ ਤਿਉਹਾਰ ਆ, ਪਵਿੱਤਰ ਤਿਉਹਾਰ ਆ, ਇਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ, ਇਹਨਾਂ ਨਾਲ ਜ਼ਰੂਰ ਆਣ ਕੇ ਆਪਣੀ ਖੁਸ਼ੀ ਅ, ਮਨਾਇਓ। ਤੇ ਆ ਹੁਣ ਆਪਣੇ ਅੰਦਰ ਮੈਂ ਤੁਹਾਨੂੰ ਭਗਤ ਦਿਖਾਉਣ ਲੱਗਾ ਵਾਂ। ਇਹ ਪੰਜਾਹ ਸੱਠ ਭਗਤ ਵਾ ਆਪਣੇ ਕੋਲ। ਹੁਣ ਇਹਨਾਂ ਵਾਸਤੇ ਸਾਨੂੰ ਹੁਣ ਇਸ ਟਾਈਮ ਕਣਕ ਦੀ ਅ, ਜਿਹੜੀ ਆ ਬਹੁਤ ਦਿੱਕਤ ਆ ਰਹੀ ਆ। ਕਣਕ ਦਾ ਜਿਹੜਾ ਸਟਾਕ ਸੀਗਾ ਸਾਡੇ ਕੋਲ ਚਾਰ ਪੰਜ ਮਹੀਨੇ ਦਾ ਸੀਗਾ, ਉਹ ਲਗਭਗ ਖਤਮ ਹੋ ਗਿਆ ਵਾ। ਤੇ ਇਹਨਾਂ ਵਾਸਤੇ ਹੁਣ ਜ਼ਰੂਰ ਕਣਕ ਦੀ ਸਪੋਰਟ ਕਰਿਓ, ਕਿਤੇ ਇਹ ਨਾ ਹੋਏ ਕਿ ਵਿਚਾਰੇ ਅ, ਜਿਹੜੇ ਆ ਪ੍ਰਸ਼ਾਦੇ ਪਾਣੀ ਖਣੋ ਇਹਨਾਂ ਦਾ ਜਿਹੜਾ ਡੰਗ ਲੰਘਣਾ ਔਖਾ ਹੋ ਜਾਵੇ। ਆ ਹੁਣ ਸਾਡੇ ਕੋਲ ਵੀਰ ਵਾ, ਭਗਤ ਵਾ, ਤੇ ਇਹ ਮੈਂ ਅ, ਲਗਭਗ ਮੈਨੂੰ ਐਤਕੀ ਫਰਵਰੀ ਦੇ ਵਿੱਚ ਦੋ ਸਾਲ ਹੋ ਜਾਣੇ ਇਸ ਬੱਚੇ ਨੂੰ ਲੈ ਕੇ ਆਏ ਨੂੰ, ਪੈਟਰੋਲ ਪੰਪ ਤੋਂ ਲੈ ਕੇ ਆਇਆ ਸੀਗਾ। ਪੰਜਾਬੀ ਬੱਚਾ ਵਾ, ਪੰਜਾਬੀ ਬੋਲਦਾ ਵਾ, ਪਰ ਇਹਦਾ ਪਰਿਵਾਰ ਨਹੀਂ ਲੱਭ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਦਾ ਵਾ ਜਿਵੇਂ ਮਾਂ ਦਾ ਪਰਿਵਾਰ ਲੱਭਾ ਪੱਟੀ ਵਾਲੀ ਦਾ, ਇਸ ਬੱਚੇ ਦਾ ਪਰਿਵਾਰ ਵੀ ਲੱਭ ਜੇ। ਆ ਨਿੱਕੇ ਨਿੱਕੇ ਮੇਰੇ ਕੋਲ ਬੱਚੇ। ਹਾਂ ਬਾਬਾ, ਇਹਨਾਂ ਨੇ ਵੀ ਹੁਣ ਜੱਫੀ ਪਾਉਣੀ ਆ ਮੇਰੇ ਨਾਲ। ਆ ਵੇਖੋ ਕਿੰਨਾ ਪਿਆਰ ਕਰਦੇ ਆ। ਸੋ ਦੀਵਾਲੀ ਦੇ ਵਿੱਚ ਸੰਗਤ ਜੀ ਹੁਣ ਸਾਨੂੰ ਇੱਥੇ ਕਾਫੀ ਚੀਜ਼ਾਂ ਦੀ ਵੀ ਲੋੜ ਵਾ, ਜਿਵੇਂ ਹੁਣ ਸਿਆਲ ਦੇ ਵਿੱਚ ਇਹਨਾਂ ਦੇ ਸਿਆਲੀ ਕੱਪੜਿਆਂ ਦੀ ਲੋੜ ਵਾ, ਬਿਸਤਰਿਆਂ ਦੀ ਲੋੜ ਵਾ, ਮੰਜਿਆਂ ਦੀ ਲੋੜ ਵਾ। ਨਾਲ ਦੀ ਨਾਲ ਸਾਨੂੰ ਅ, ਜਿਵੇਂ ਵਾਸ਼ਿੰਗ ਮਸ਼ੀਨ, ਵੱਡੀ ਵਾਸ਼ਿੰਗ ਮਸ਼ੀਨ ਦੀ ਲੋੜ ਆ। ਠੀਕ ਹੈ ਜੀ। ਖਾ ਲਾ ਭੈਣ, ਖਾ ਲਾ ਤੂੰ, ਖਾ ਲਾ, ਖਾਣਾ ਮੈਂ ਖਾਣਾ ਖਾਣਾ ਖਾਣਾ। ਜਿਵੇਂ ਦੀਵਾਲੀ ਉਹ ਦੂਜਾ ਹੁਣ ਸਿਆਲ ਆਉਣ ਵਾਲਾ ਵਾ, ਸਿਆਲੀ ਕੱਪੜਿਆਂ ਦੀ ਲੋੜ ਵਾ, ਵਾਸ਼ਿੰਗ ਮਸ਼ੀਨ ਦੀ ਲੋੜ ਆ, ਜਿਹੜੀ ਵੱਡੀ ਵਾਸ਼ਿੰਗ ਮਸ਼ੀਨ ਹੁੰਦੀ ਜਿਹਦੇ ਵਿੱਚ ਕੰਬਲ ਵੀ ਧੋਤੇ ਜਾਣ। ਸਾ ਨਾਲ ਦੀ ਨਾਲ ਸਾਨੂੰ ਇੱਕ ਕੈਂਡੀ ਦੀ ਲੋੜ ਆ ਜਿਹਦੇ ਵਿੱਚ ਅ, ਜਿਹੜੀ ਹੁੰਦੀ ਆ ਡੈੱਡ ਬੋਡੀ ਉਹ ਪਾਈ ਜਾਵੇ, ਕਿਉਂਕਿ ਅ, ਜਦੋਂ ਸਾਨੂੰ ਇੱਥੇ ਕੋਈ ਡੈਥ ਹੁੰਦੀ ਆ, ਸ- ਰਾਤ ਬਰਾਤੇ ਡੈਥ ਹੁੰਦੀ ਆ, ਤੇ ਸਾਨੂੰ ਅ, ਕਿਤੋਂ ਮਤਲਬ ਕਿ ਕਿਰਾਏ 'ਤੇ ਜਾਂ ਕਿਤੋਂ ਮੰਗ ਕੇ ਸਾਨੂੰ ਇਹ ਲੈ ਕੇ ਆਉਣੀ ਪੈਂਦੀ ਆ ਜਿਹੜੀ ਹੁੰਦੀ ਡੈੱਡ ਬੋਡੀ ਵਾਲੀ ਮਸ਼ੀਨ। ਨਾਲ ਦੀ ਨਾਲ ਹੁਣ ਭੈਣਾਂ ਦਾ ਜਿਵੇਂ ਤੁਹਾਨੂੰ ਮੈਂ ਵਿਖਾਉਣ ਲੱਗਾ ਵਾਂ ਕਿ ਉਹ ਜਿਹੜਾ ਸ਼ੈੱਡ ਵਾ ਉੱਥੇ ਸੰਗਤ ਜੀ ਅ, ਭੈਣਾਂ ਨੂੰ ਵਿਚਾਰੀਆਂ ਨੂੰ ਟੈਂਪਰੇਰੀ ਅਸੀਂ ਰੱਖ ਰਹੇ ਹਾਂ, ਸ਼ੈੱਡ ਦੇ ਥੱਲੇ ਰੱਖ ਰਹੇ ਹਾਂ। ਨਾ ਉਹਦੀ ਕੋਈ ਕੰਧ ਹੈਗੀ ਆ, ਨਾ ਕੋਈ ਉਹਦਾ ਕੋਈ ਹੈਗਾ ਵਾ, ਕੋਈ ਬੈੱਡ ਲੱਗਾ ਵਾ, ਕਿਉਂਕਿ ਇਹ ਸਾਡਾ ਹੈਗਾ ਤੇ ਆਸ਼ਰਮ ਵੀਰਾਂ ਵਾਸਤੇ ਸੀਗਾ, ਪਰ ਜਦੋਂ ਕੋਈ ਰੋਡ ਤੋਂ ਭੈਣ ਲੈ ਕੇ ਆ, ਅ, ਕੋਈ ਫੋਨ ਲਾਉਂਦਾ ਕਿ ਕੋਈ ਰੋਡ 'ਤੇ ਭੈਣ ਤੁਰੀ ਫਿਰਦੀ ਆ, ਫਿਰ ਰਿਹਾ ਨਹੀਂ ਜਾਂਦਾ। ਤੇ ਅਸੀਂ ਇੱਕ ਆ, ਜੀ ਕਹਿੰਦੇ ਨੇ ਆਰਟੀਫਿਸ਼ੀਅਲ ਜਿਹਾ ਇੱਥੇ ਭੈਣਾਂ ਨੂੰ ਸਵਾ ਦੇਈਦਾ ਵਾ। ਪਰ ਹੁਣ ਸਿਆਲ ਆਉਣ ਵਾਲਾ, ਠੰਡ ਜ਼ਿਆਦਾ ਹੋ ਜਾਣੀ ਆ। ਜਿਹੜਾ ਇੱਥੇ ਜਿਹੜੇ ਤੁਹਾਨੂੰ ਦਿਖਾ ਰਿਹਾ ਵਾ ਆ ਜਿਹੜੇ ਕੰਧ ਵਾ, ਇੱਥੇ ਅਸੀਂ ਦੋ ਤਿੰਨ ਕਮਰੇ ਬਣਾ ਕੇ ਪਾਵਾਂਗੇ। ਸੋ ਇੱਥੇ ਕਮਰਿਆਂ ਦੀ ਲੋੜ ਵਾ। ਇੱਕ ਹੁਣ ਜਿਹੜੀ ਤੁਹਾਨੂੰ ਦੱਸਾਂ ਕਿ ਸਾਨੂੰ ਇੱਕ ਗੱਡੀ ਦੀ ਲੋੜ ਆ, ਜਦੋਂ ਕਿਉਂਕਿ ਗੱਡੀ ਮੇਰੇ ਕੋਲ ਛੋਟੀ ਆ।
ਵੀਰਾਂ ਨੇ ਆਖਣਾ ਕਿ ਵੀਰ ਬਹੁਤ ਡਿਮਾਂਡਾਂ ਕਰੀ ਜਾਂਦਾ, ਅੱਗੇ ਸਾਨੂੰ ਕਦੀ ਲੋੜ ਨਹੀਂ ਸੀ ਪਈ, ਇੰਨਾ ਕਦੀ ਕਿਹਾ ਨਹੀਂ ਸੀ, ਪਰ ਹੁਣ ਜਿਵੇਂ ਜਿਵੇਂ ਸੰਗਤ ਵੱਧ ਰਹੀ ਹੈ ਸੰਗਤ ਵੀਰ ਜੀ, ਤਿਵੇਂ ਤਿਵੇਂ ਆਪਣੀਆਂ ਜ਼ਰੂਰਤਾਂ ਵੀ ਵੱਧ ਰਹੀਆਂ ਵਾ। ਮੈਂ ਹੁਣ ਇਹਨਾਂ ਭੈਣ ਭਰਾਵਾਂ ਵਾਸਤੇ ਮੰਗ ਰਿਹਾ ਵਾਂ, ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੇ ਅਕਾਊਂਟ 'ਚ ਪੈਸੇ ਪਾਓ, ਤੁਸੀਂ ਆਪ ਆਣ ਕੇ ਇੱਥੇ ਇੱਟਾਂ ਦੀ, ਰੇਤਾ ਦੀ, ਬਜਰੀ ਦੀ, ਸੀਮੈਂਟ ਦੀ ਸੇਵਾ ਕਰ ਸਕਦੇ ਜੀ। ਜਾਂ ਸਾਨੂੰ ਇੱਕ ਹੁਣ ਜਿਵੇਂ ਗੱਡੀ ਦੀ ਚਾ ਲੋੜ ਆ, ਪਿੱਕੇ ਦੀ ਲੋੜ ਆ, ਉਹ ਤੁਸੀਂ ਜ਼ਰੂਰ ਸਾਥ ਦਿਓ, ਕਿਉਂਕਿ ਜਦੋਂ ਹੁਣ ਕੋਈ ਡੈੱਡ ਬੋਡੀ ਲੈ ਕੇ ਜਾਈਦੀ ਆ, ਉਹ ਵੀ ਉਸੇ ਗੱਡੀ ਦੀ ਆਪਣੀ ਵਰਨਾ 'ਚ ਲੈ ਕੇ ਜਾਈਦੀ ਆ, ਜਾਂ ਕੋਈ ਭਗਤ ਨੂੰ ਛੁਡਵਾ ਕੇ ਲਿਆਉਣਾ ਵਾ, ਉਹ ਵੀ ਉਹਦੇ 'ਚ ਲੈ ਕੇ ਜਾਈਦਾ ਵਾ। ਫਿਰ ਉਹਦੇ 'ਚ ਟੀਮ ਪੂਰੀ ਜਾਂਦੀ ਨਹੀਂ ਆ, ਦੋ ਤਿੰਨ ਜਣੇ ਜਾਣੇ ਆ ਜਿਹੜੇ ਗੱਡੀ 'ਚ ਬਹਿੰਦੇ, ਕਿਉਂਕਿ ਇੱਕ ਦੋ ਜਣੇ ਉੱਧਰੋਂ ਵੀ ਲੈ ਕੇ ਆਉਣੇ ਹੁੰਦੇ ਆ। ਜੇਕਰ ਪਿੱਕੇ ਦੀ ਸਪੋਰਟ ਹੋ ਜੇ ਤਾਂ ਬੜਾ ਵਧੀਆ ਹੋਊਗਾ, ਕਿਉਂਕਿ ਜਦੋਂ ਮੰਡੀ ਜਾਈਦਾ ਵਾ, ਸੌਦਾ ਲੈਣ ਜਾਈਦਾ, ਹੁਣ ਅੱਸੀ ਨੱਬੇ ਆਪਣੇ ਕੋਲ ਸੱਤਰ ਅੱਸੀ ਭਗਤ ਵਾ, ਉਹਨਾਂ ਵਾਸਤੇ ਜੇ ਹਫ਼ਤੇ ਦਾ ਸੌਦਾ ਲੈ ਕੇ ਆਉਣਾ ਤੇ ਵਰਨਾ ਦੇ ਵਿੱਚ ਆਉਂਦਾ ਨਹੀਂ ਆ। ਸੋ ਪਿੱਕਾ ਹੋਊਗਾ ਤੇ ਬੜੀ ਸਾਨੂੰ ਉਸ ਦੀ ਜਿਹੜੀ ਆ ਸਹੂਲਤ ਹੋ ਜੂਗੀ। ਸੋ ਜੇਕਰ ਕਿਸੇ ਵੀਰ ਭਰਾ ਨੇ ਆਉਣਾ ਹੋਵੇ, ਪਿੰਡ marhana ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਅਨਾਥ ਆਸ਼ਰਮ ਆ, ਉੱਪਰ ਸਾਡਾ ਮੋਬਾਈਲ ਨੰਬਰ ਵੀ ਦਿੱਤਾ ਸਕਰੀਨ ਦੇ ਉੱਪਰ, ਗੂਗਲ ਪੇ ਨੰਬਰ ਵੀ ਦਿੱਤਾ ਵਾ। ਸੋ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਦਿਓ, ਸਾਥ ਦਿਓ। ਤੇ ਮੈਂ ਆਸ ਕਰਦਾ ਵਾਂ ਕਿ ਦੀਵਾਲੀ ਦੇ ਮੌਕੇ ਜ਼ਰੂਰ ਜਿਹੜੀਆਂ ਰੱਬੀ ਰੂਹਾਂ ਵਾ ਉਹਨਾਂ ਨੂੰ ਮਿਲਣ ਮੇਰੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਭੈਣ ਭਰਾ ਜ਼ਰੂਰ ਆਉਣਗੇ ਜੀ। ਬਾਕੀ ਹੁਣ ਜਿਵੇਂ ਸਾਨੂੰ ਸੰਗਤ ਜੀ ਇੱਥੇ ਸਿਆਲ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜਿਵੇਂ ਤੁਹਾਨੂੰ ਮੈਂ ਦੱਸ ਦਿੱਤਾ ਸੀ ਵੀ ਇੱਥੇ ਥਾਂ ਜਿਹੜੇ ਆ ਕਮਰੇ ਪਾਉਣੇ ਆ, ਉਹ ਜ਼ਰੂਰ ਸਹਿਯੋਗ ਦਿਓ, ਕਿਉਂਕਿ ਠੰਡ ਦੇ ਵਿੱਚ ਆਪਾਂ ਆਪਣੇ ਮਾਵਾਂ ਨੂੰ, ਆਪਣੇ ਬੱਚਿਆਂ ਨੂੰ ਸੰਭਾਲ ਸੰਭਾਲ ਰੱਖਦੇ ਹਾਂ। ਪਰ ਮੇਰੇ ਕੋਲ ਜਿੰਨਾ ਕੁ ਮੈਂ ਕਰ ਸਕਦਾ ਵਾਂ, ਮੈਂ ਆਪਣੇ ਕੋਲੋਂ ਕਰ ਰਿਹਾ ਵਾਂ, ਪਰ ਨਾਲ ਹੁਣ ਤੁਹਾਡੇ ਸਹਿਯੋਗ ਦੀ ਵੀ ਲੋੜ ਆ। ਸੋ ਜਿਹੜੇ ਵੀਰ ਭਰਾ ਸੇ ਸੇਵਾ ਕਰ ਸਕਦੇ ਜ਼ਰੂਰ ਕਰਿਓ, ਅਤੇ ਜਿਹੜੇ ਵੀਰ ਭਰਾ ਸੇਵਾ ਨਹੀਂ ਕਰ ਸਕਦੇ ਉਹ ਇਸ ਵੀਡੀਓ ਨੂੰ ਸ਼ੇਅਰ ਕਰਕੇ ਹੀ ਸੇਵਾ ਕਰ ਸਕਦੇ ਆ, ਕਿਉਂਕਿ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਸੇਵਾਦਾਰ ਕੋਲ ਪਹੁੰਚ ਜੇ ਤੇ ਉਹ ਸੇਵਾ ਕਰ ਸਕਦਾ ਵਾ, ਇਹਦੇ ਵਿੱਚ ਤੁਹਾਡਾ ਵੀ ਹਿੱਸਾ ਪੈ ਜਾਊਗਾ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।